ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਆ ਮਨਜੀਤ ਕੌਰ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ। ਤੇ ਕਰਦੇ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਹੱਡ ਬੀਤੀਆਂ। ਵਧੀਆ ਲੱਗਦਾ ਮੈਨੂੰ ਤੁਹਾਡੇ ਨਾਲ ਗੱਲਾਂ ਕਰਨਾ ਜਦੋਂ ਕੋਈ ਭੈਣ ਭਰਾ ਮੈਸੇਜ ਕਰਦਾ। ਇੱਕ ਬਾਈ ਜੀ, ਪਤਾ ਨਹੀਂ ਮੀਤ ਸਕਰੌਂਦੀ, ਪਤਾ ਨਹੀਂ ਇਹੋ ਜਿਹਾ ਕੁਛ ਨਾਮ ਲਿਖਿਆ, ਭੁੱਲ ਜਾਂਦੀ ਹਾਂ ਥੋੜ੍ਹਾ ਜਿਹਾ ਡਾਇਬਟੀਜ਼ ਦੀ ਮਰੀਜ਼ ਕਰਕੇ। ਉਹਨਾਂ ਨੇ ਬਹੁਤ ਸਤਿਕਾਰ ਦਿੱਤਾ, ਬਹੁਤ ਪਿਆਰ ਦਿੱਤਾ, ਉਹਨਾਂ ਨੇ ਤਾਂ ਬਹੁਤ ਹੀ ਵੱਡਾ ਦਰਜਾ ਦਿੱਤਾ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਜ਼ਿਆਦਾ ਤੁਸੀਂ ਮੈਨੂੰ ਸਮਝਿਆ ਨੇੜੇ ਤੋਂ, ਮੇਰੀਆਂ ਭਾਵਨਾਵਾਂ ਦੀ ਕਦਰ ਕੀਤੀ, ਤੁਹਾਡੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਆਪ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਇੱਕ ਮੈਂ ਤੁਹਾਨੂੰ ਗੱਲ ਕਰਦੀ ਹਾਂ ਕਰਜ਼ੇ ਦੀ। ਕਰਜ਼ੇ ਤੋਂ, ਤੰਗੀਆਂ ਤੋਂ ਡਰਿਆ ਨਾ ਕਰੋ, ਜਮਾਂ ਨਾ ਡਰਿਆ ਕਰੋ। ਥੋੜ੍ਹੀ ਜਿਹੀ ਮਿਹਨਤ ਮੰਗਦਾ, ਮਿਹਨਤ ਕਰਨੀ ਪੈਂਦੀ ਹੈ। ਜੇ ਆਪਾਂ ਜਿਵੇਂ ਹੁਣ ਕਈ ਥਾਵੇਂ ਮੈਂ ਵੀ ਵੀਡੀਓ ਪੜ੍ਹਦੀ ਹਾਂ ਵੀ ਤੁਸੀਂ ਆਹ ਮੰਤਰ ਪੜ੍ਹੋ, ਆਹ ਵੀ ਐਂ ਕਰੋ, ਤੁਹਾਡਾ ਕਰਜ਼ਾ ਲਹਿ ਜੂ ਅਤੇ ਤੁਹਾਡਾ ਇਹ ਦੇਖੋ ਵੀਰੇ, ਖਾਲੀ ਹੱਥ ਮੂੰਹ ਨੂੰ ਨਹੀਂ ਜਾਂਦਾ। ਵਾਹਿਗੁਰੂ ਦਾ ਨਾਮ ਲੈ ਕੇ ਮਿਹਨਤ ਜ਼ਰੂਰ ਕਰੋ, ਮਿਹਨਤ ਦੇ ਨਾਲ ਕਰਜ਼ਾ ਲਹਿੰਦਾ। ਮੈਂ ਤੁਹਾਨੂੰ ਮੇਰੀ ਗੱਲ ਦੱਸਦੀ ਹਾਂ ਵੀ ਜਦੋਂ ਮੇਰੇ ਬੇਟੀ 'ਤੇ ਪੈਸੇ ਲੱਗ ਗਏ ਸੀ, ਉਹਨੂੰ ਕਰੰਟ ਲੱਗਿਆ ਸੀ ਅਤੇ ਅੱਡ ਹੋ ਕੇ ਪੈਸੇ ਆਪਾਂ ਨੂੰ ਕਹਿੰਦੇ ਵੀ ਆਪਣੇ ਵਿਆਹ ਦਾ ਖਰਚਾ ਲਾਤਾ ਸੀ, ਉਹ ਮਿਹਨਤ ਕਰਕੇ ਉਤਾਰਿਆ। ਮੈਂ ਬਹੁਤ ਸਖਤ ਮਿਹਨਤ ਕੀਤੀ ਹੋਈ ਹੈ। ਠੀਕ ਆ ਵੀ ਹੁਣ ਸਰੀਰ ਮੇਰਾ ਜਿਹੜਾ ਰੋਗੀ ਹੋ ਚੱਲਿਆ, ਪਰ ਮੈਂ ਮਿਹਨਤ ਬਹੁਤ ਕੀਤੀ ਹੈ। ਇੰਨਾ ਜਨੂੰਨ ਹੁੰਦਾ ਸੀ ਵੀ ਜਿਹੜਾ ਪੈਸਾ ਚੜ੍ਹਿਆ ਲਾਹੁਣਾ ਗਾ। ਕਦੇ ਨਹੀਂ ਸੀ ਸੋਚਿਆ ਵੀ ਕਿਸੇ ਤੋਂ ਮੰਗਣਾ ਜਾਂ ਕਿਸੇ ਦਾ ਖੋਹ ਕੇ ਲਾਹੁਣਾ, ਨਾ, ਮੰਗਣਾ ਰੱਬ ਤੋਂ ਹੀ ਸੀ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਜਿਹੜਾ ਕਰਜ਼ਾ ਚੜ੍ਹਿਆ ਮੈਂ ਲਾਹੁਣਾ ਅਤੇ ਮੇਰੀਆਂ ਮਿਹਨਤਾਂ 'ਚ ਬਰਕਤਾਂ ਵੀ ਪਾਈਆਂ ਉਹਨੇ, ਬਹੁਤ ਪਾਈਆਂ। ਮੈਂ ਖੇਤੀ ਵੀ ਆਪ ਕਰਦੀ ਰਹੀ ਹਾਂ, ਪਸ਼ੂ ਵੀ ਰੱਖੇ ਹੈ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਮੈਨੂੰ ਬਹੁਤ ਸ਼ੌਂਕ ਹੈ ਖੇਤੀ ਦਾ ਅਤੇ ਪਸ਼ੂਆਂ ਦਾ ਤਾਂ ਮੈਨੂੰ ਬਹੁਤ ਸ਼ੌਂਕ ਹੈ। ਠੀਕ ਹੈ, ਹੁਣ ਸਰੀਰ ਜਵਾਬ ਦੇ ਚੱਲਿਆ ਅਤੇ ਰੋਗਾਂ ਕਰਕੇ, ਉਸ ਕਰਕੇ ਮੈਨੂੰ ਥੋੜ੍ਹਾ ਜਿਹਾ ਵੀ ਗੁਰੇਜ਼ ਕਰਨਾ ਪੈ ਗਿਆ। ਅਤੇ ਬਾਕੀ ਮਿਹਨਤ ਨਾਲ ਕਰਜ਼ਾ ਕੁਰਜ਼ਾ ਸਭ ਲਹਿ ਜਾਂਦਾ, ਦਿਲ ਨਾ ਛੱਡਿਆ ਕਰੋ। ਜਿਸ ਨੇ ਤੁਹਾਨੂੰ ਜੱਗ 'ਤੇ ਭੇਜਿਆ ਨਾ, ਅਤੇ ਉਹ ਤੁਹਾਡਾ ਪਾਲਣਹਾਰ ਵੀ ਆਪ ਹੁੰਦਾ। ਉਹ ਤੁਹਾਨੂੰ ਸਿਰਫ ਇਹ ਕਹਿੰਦਾ ਵੀ ਤੁਸੀਂ ਮਿਹਨਤ ਕਰੋ, ਉਹ 'ਚ ਬਰਕਤਾਂ ਤਾਂ ਮੈਂ ਪਾਉਣੀਆਂ। ਵਾਹਿਗੁਰੂ ਤੁਹਾਡੇ ਨਾਲ ਖੜ੍ਹਦਾ ਜਦੋਂ ਤੁਸੀਂ ਉਹਨੂੰ ਸੱਚੇ ਦਿਲੋਂ ਧਿਆਉਂਦੇ ਹੋ ਨਾ, ਤੁਹਾਡੇ ਨਾਲ ਹੁੰਦਾ। ਉਹਨੂੰ ਫੀਲ ਕਰਿਆ ਕਰੋ, ਹੁੰਦਾ। ਕਦੇ 10 ਮਿੰਟ ਅੱਖਾਂ ਬੰਦ ਕਰਕੇ ਫੀਲ ਕਰਿਓ ਅਤੇ ਆਪਣੇ ਆਪ ਨਾਲ ਗੱਲਾਂ ਕਰਿਓ ਅਤੇ ਤੁਹਾਨੂੰ ਫੀਲ ਹੋਊ ਵੀ ਸਾਡੇ ਕੋਲੇ ਕੋਈ ਬੈਠਾ। ਉਹ ਪਰਮਾਤਮਾ ਹੁੰਦਾ। ਕਹਿੰਦੇ ਨਹੀਂ ਹੁੰਦੇ ਵੀ ਆਪਣੇ ਪੁੰਨ ਪਾਪ ਦਾ ਲੇਖਾ ਕੌਣ ਲਿਖਦਾ? ਪਰਮਾਤਮਾ ਆਪਣੇ ਨਾਲ ਹੁੰਦਾ, ਉਹਨੂੰ ਸਾਰਾ ਪਤਾ ਹੁੰਦਾ ਆਪਾਂ ਕੀ ਕਰ ਰਹੇ ਹਾਂ, ਕਿਉਂਕਿ ਉਹਨਾਂ ਨੂੰ ਜੋ ਆਪਾਂ ਨੂੰ ਜੱਗ 'ਤੇ ਭੇਜਦਾ ਨਾ, ਭੇਜਣ ਵਾਲਾ ਵੀ ਉਹ ਹੈ, ਲਿਜਾਣ ਵਾਲਾ ਵੀ ਉਹ ਹੈ। ਸੋ ਇੱਕ ਮਰਨ ਜਨਮ ਦੇ ਚੱਕਰਾਂ 'ਚੋਂ ਦੂਰ ਹੋ ਜਾਓ ਥੋੜ੍ਹਾ ਜਿਹਾ, ਸੌਖੇ ਰਹੋਗੇ। ਨਾ ਤਾਂ ਮਰਨ ਤੋਂ ਡਰਿਆ ਕਰੋ, ਕਿਉਂਕਿ ਜੰਮਣਾ ਮਰਨਾ ਤਾਂ ਸੱਚ ਹੈ। ਦੁਨੀਆ ਨੇ ਜੱਗ 'ਤੇ ਆਉਣਾ ਵੀ ਹੈ ਅਤੇ ਜਾਣਾ ਵੀ ਹੈ। ਜੇ ਆਉਣ ਜਾਣ ਦਾ ਮੇਲਾ ਨਾ ਬਣੂਗਾ ਤਾਂ ਬਹੁਤ ਬੁਰਾ ਹਾਲ ਹੋ ਜਾਣਾ ਦੁਨੀਆ ਦਾ। ਦੁਨੀਆ ਇੱਕ ਆਉਣ ਜਾਣ ਦਾ ਮੇਲਾ ਹੈ। ਜਿੰਨਾ ਚਿਰ ਇਸ ਮੇਲੇ 'ਚ ਹੈਗੇ ਹੋ ਤੇ ਮੇਲੇ ਨੂੰ ਖੂਬ ਇੰਜੋਏ ਕਰੋ। ਰੱਬ ਦੀ ਬਣਾਈ ਦੁਨੀਆ ਦੇ ਵਿੱਚ ਖੁਸ਼ ਰਿਹਾ ਕਰੋ, ਮਿਹਨਤ ਕਰੋਗੇ, ਕਰਜ਼ੇ ਕੁਰਜ਼ੇ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਮੂਹਰੇ। ਮਿਹਨਤ ਸਫਲਤਾ ਦੀ ਕੁੰਜੀ ਕਿਉਂ ਕਿਹਾ ਜਾਂਦਾ? ਕਿਉਂਕਿ ਮਿਹਨਤ ਐਸੀ ਚੀਜ਼ ਹੈ ਵੀ ਤੁਹਾਡੇ ਸਿਰ ਚੜ੍ਹੇ ਕਰਜ਼ੇ ਕੁਰਜ਼ੇ ਸਭ ਲਾਹ ਦਿੰਦਾ। ਨੰਬਰ 2, ਜਿਹੜੇ ਸਿਰ ਤੁਹਾਡੇ ਨਾਲ ਰਿਸ਼ਤੇ ਟੁੱਟ ਜਾਂਦੇ ਆ ਪੈਸਿਆਂ ਕਰਕੇ, ਤੁਹਾਨੂੰ ਗਰੀਬ ਕਰਕੇ ਛੱਡ ਜਾਂਦੇ ਆ, ਉਹ ਵੀ ਤੁਹਾਡੇ ਨੇੜੇ ਆ ਜਾਂਦੇ ਆ ਜਦੋਂ ਤੁਸੀਂ ਮਿਹਨਤ ਕਰਕੇ ਪੈਰਾਂ 'ਤੇ ਖੜ੍ਹੇ ਹੁੰਦੇ ਹੋ। ਮੈਂ ਤੁਹਾਨੂੰ ਮੇਰੀ ਕਹਾਣੀ ਦੱਸਦੀ ਹਾਂ ਵੀ ਮੈਂ ਗਰੀਬ ਸੀ, ਬਹੁਤ ਮਾੜਾ ਟਾਈਮ ਦੇਖਿਆ ਮੈਂ ਵੀ। ਇੱਕ ਆਪਣੇ ਜੱਟ ਕੋਲੇ ਜਿਹੜੀ ਜ਼ਮੀਨ ਹੁੰਦੀ ਹੈ, ਉਹ ਆਪਣਾ ਗਹਿਣਾ ਹੁੰਦਾ। ਵਿੱਚ ਲੋਕ ਤੁਹਾਨੂੰ ਇਹੋ ਜਿਹੀ ਮੱਤ ਦੇਣ ਵਾਲੇ ਵੀ ਆ ਜਾਂਦੇ ਆ ਵੀ ਤੁਸੀਂ ਜ਼ਮੀਨ ਵੇਚ ਦਿਓ, ਤੁਹਾਡਾ ਕਰਜ਼ਾ ਲਹਿ ਜੂ, ਐਂ ਲਹਿ ਜੂ। ਜ਼ਮੀਨ ਕਦੇ ਨਾ ਵੇਚੋ। ਮੈਂ ਕਹਿਣੀ ਆ ਤੁਹਾਨੂੰ ਬਾਈ ਬਣ ਕੇ, ਜ਼ਮੀਨ ਨਾ ਵੇਚੋ। ਉਹ ਤਾਂ ਆਪਣੀ ਸ਼ਾਨ ਹੈ, ਉਹਦੇ ਸਿਰ ਤੋਂ ਤਾਂ ਆਪਾਂ ਪਲਦੇ ਹਾਂ। ਠੀਕ ਹੈ, ਕੋਈ ਹੱਦੋਂ ਵੱਧ ਮਜਬੂਰੀ ਹੋਵੇ ਤਾਂ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਹੈ ਨਾ, ਵੀ ਕੋਈ ਰੱਬ ਵਕਤ ਹੀ ਐਸਾ ਪਾ ਦੇ ਵੇਚਣੀ ਵੀ ਪੈ ਜੇ ਹੈ ਨਾ। ਪਰ ਮੈਂ ਕਹਿੰਦੀ ਹਾਂ ਛੇਤੀ ਹਰਕਰੇ ਜ਼ਮੀਨ ਨਾ ਵੇਚੋ, ਕਿਉਂਕਿ ਜਿਹੜੀ ਜ਼ਮੀਨ ਹੈ, ਪੌਦੇ, ਧਰਤੀ, ਪਸ਼ੂ ਪੰਛੀ, ਜੇ ਆਪਾਂ ਸੋਚੀਏ ਸਾਰੇ ਸਮਝਦੇ ਹੁੰਦੇ ਆ। ਜਿਹੜੀ ਜ਼ਮੀਨ ਹੁੰਦੀ ਹੈ, ਜੱਟ ਨੂੰ ਕਹਿ ਦਿੰਦੀ ਹੈ ਵੀ ਤੂੰ ਗਹਿਣੇ ਹੋ ਜਾ, ਮੈਂ ਤੈਨੂੰ ਛਡਵਾ ਲੂੰਗੀ ਅਤੇ ਮੈਨੂੰ ਬਹਿ ਨਾ ਕਰੀ, ਜੇ ਮੈਂ ਬਹਿ ਹੋ ਗਈ ਤੇਥੋਂ ਮੈਂ ਦੁਬਾਰੇ ਤੇਰੇ ਕੋਲ ਆਉਣੀ ਨਹੀਂ। ਉਹਦਾ ਮਤਲਬ ਪਤਾ ਕੀ ਹੁੰਦਾ? ਕਿਉਂਕਿ ਜ਼ਮੀਨ ਦੇ ਮੁੱਲ ਬਹੁਤ ਹੋ ਚੁੱਕੇ ਆ ਵੀਰੇ। ਅੱਜ ਕੱਲ੍ਹ ਜ਼ਮੀਨ ਬਣਾਉਣੀ ਬਹੁਤ ਜ਼ਿਆਦਾ ਮੁਸ਼ਕਿਲ ਆ, ਆਪਾਂ ਤੋਂ ਘਰ ਲਈ ਜਗ੍ਹਾ ਨਹੀਂ ਲਈ ਜਾਂਦੀ। ਸੋ ਵੱਡੇ ਪਾੜ ਜਮਾਂ ਨਾ ਪੱਟਿਆ ਕਰੋ, ਇੱਕ ਕਿਸੇ ਦੀ ਰੀਸ ਨਾ ਕਰਿਆ ਕਰੋ, ਮੇਰੀ ਰਿਕੁਐਸਟ ਹੈ। ਇਹ ਗੱਲਾਂ 'ਚੋਂ ਮੈਂ ਵੀ ਗੁਜ਼ਰੀ ਹੋਈ ਹਾਂ। ਜੇ ਕੋਈ ਬੰਗਲਾ ਕੋਠੀ ਪਾਉਂਦਾ, ਉਹ ਜਮਾਂ ਨਾ ਦੇਖਿਆ ਕਰੋ, ਤੁਸੀਂ ਐਂ ਦੇਖਿਆ ਕਰੋ ਵੀ ਅਸੀਂ ਸੰਤੁਸ਼ਟ ਕਿੱਥੇ ਹਾਂ। ਮੰਨ ਲਓ ਹੁਣ ਮੇਰੇ ਬੇਟਾ ਇੱਕ ਹੈ, ਮੈਂ ਕਹਿੰਦੀ ਹਾਂ ਘਰ ਛੋਟਾ ਪਾ ਲਓ, ਅਸੀਂ ਮਾਂ ਪੁੱਤ ਇੱਕ ਕਮਰੇ 'ਚ ਰਹਿੰਦੇ ਹਾਂ, ਬਾਕੀ ਕੋਠੀ ਸਾਡੇ ਕੀ ਕੰਮ ਹੈ। ਐਵੇਂ ਵਾਧੂ ਕੋਠੀਆਂ ਪਾ ਪਾ ਕਰਜ਼ੇ ਚੜ੍ਹਾਉਣੇ, ਮੈਨੂੰ ਤਾਂ ਇਹ ਗੱਲ ਚੰਗੀ ਨਹੀਂ ਲੱਗਦੀ। ਅਤੇ ਜੇ ਤੁਸੀਂ ਇੱਕ ਕਮਰੇ 'ਚ ਰਹੋਗੇ, ਤੁਹਾਡਾ ਪਿਆਰ ਵੀ ਰਹੂਗਾ। ਆਹ ਨਵੇਂ ਰਿਵਾਜ਼ ਚੱਲ ਗਿਆ, ਉਹ ਮੁੰਡੇ ਦਾ ਕਮਰਾ, ਉਹ ਕੁੜੀ ਦਾ ਕਮਰਾ, ਉਹ ਫਲਾਨੇ ਦਾ ਕਮਰਾ, ਉਹ ਧਿਉਂਕੇ ਦਾ ਕਮਰਾ, ਤਾਂ ਉਹ ਤਾਂ ਪਿਆਰ ਖਤਮ ਹੋ ਚੱਲਿਆ। ਕੀ ਕਰਨਾ ਤੁਸੀਂ ਇੰਨੇ ਕਮਰੇ ਬਣਾ ਕੇ? ਠੀਕ ਹੈ, ਸੌਣ ਵੇਲੇ ਤੁਸੀਂ ਅੱਡ ਹੋ ਕੇ ਪੈ ਜਾਓ, ਕੋਈ ਚੱਕਰ ਨਹੀਂ। ਜਦੋਂ ਸੌਣਾ ਹੈ, ਆਪਾਂ 10-11 ਵਜੇ ਮੋਸਟਲੀ ਸੌਂਦੇ ਹਾਂ, ਉਦੋਂ ਸੌਂ ਜਾਓ, ਪਰ ਬੈਠੋ ਤਾਂ ਇੱਕ ਕਮਰੇ 'ਚ, ਗੱਲਾਂ ਕਰੋ, ਟਾਈਮ ਕੱਢੋ ਇੱਕ ਦੂਜੇ ਲਈ। ਜਦੋਂ ਅੱਜ ਕੱਲ੍ਹ ਤੁਸੀਂ ਪਿਆਰ ਲੱਭਦੇ ਫਿਰਦੇ ਹੋ ਵੀ ਪਿਆਰ ਨਹੀਂ ਮਿਲਦਾ, ਪਿਆਰ ਮਿਲੂ ਕਿੱਥੋਂ? ਇੱਕ ਕਮਰੇ 'ਚ ਤੁਸੀਂ ਇੱਕ ਜਗ੍ਹਾ 'ਤੇ ਬਹਿ ਕੇ ਨਹੀਂ ਰਾਜੀ ਹੈਗੇ। ਹਰ ਇੱਕ ਦੇ ਦਿਲ 'ਚ ਹੁੰਦਾ ਇਹ ਮੈਨੂੰ ਟੋਕ ਨਾ ਦੇਵੇ, ਇਹ ਮੈਨੂੰ ਕੁਛ ਕਹਿ ਨਾ ਦੇਵੇ। ਆਪਦੀ ਫੈਮਿਲੀ ਹੁੰਦੀ ਹੈ, ਜੇ ਮਾਂ ਪਿਓ ਬੱਚੇ ਨੂੰ ਟੋਕਦਾ ਤਾਂ ਉਹਦੇ ਭਲੇ ਲਈ ਟੋਕਦਾ, ਸਿੱਧੀ ਜਿਹੀ ਗੱਲ ਹੈ। ਇਹ ਮੇਰਾ ਮੰਨਣਾ, ਮੈਂ ਤਾਂ ਆਪਦੀ ਸੋਚ ਅਨੁਸਾਰ ਅਗਲੇ ਨੂੰ ਗੱਲ ਕਹਿਣੀ ਹੁੰਦੀ ਹਾਂ। ਮਾਂ ਬਾਪ ਜੇ ਬੱਚੇ ਨੂੰ ਮਾੜੀ ਮੋਟੀ ਟੋਕ ਟਕਾਈ ਕਰਦਾ ਤਾਂ ਉਹਦੇ ਭਲੇ ਲਈ ਕਰਦਾ, ਨਾ ਕਿ ਬੁਰੇ ਲਈ ਕਰਦਾ। ਅਤੇ ਉਹ ਬੱਚਿਆਂ ਨੂੰ ਮੇਰੀ ਰਿਕੁਐਸਟ ਆ, ਪਲੀਜ਼ ਮਾਂ ਪਿਓ ਦਾ ਕਿਹਾ ਬੁਰਾ ਨਾ ਮੰਨਿਆ ਕਰੋ। ਮਾਂ ਪਿਓ ਕਦੇ ਮਾੜਾ ਨਹੀਂ ਚਾਹੁੰਦਾ ਬੱਚੇ ਦਾ। ਠੀਕ ਆ, ਕੁਛ ਮਾਂ ਪਿਓ ਹੋਣਗੇ ਜਿਹੜੇ ਬੱਚੇ ਨੂੰ ਟੌਰਚ ਕਰਦੇ ਹੋਣਗੇ, ਬਟ ਹੁਣ ਤਾਂ ਮਾਂ ਪਿਓ ਇੰਨੇ ਕੁ ਸਿਆਣੇ, ਸਮਝਦਾਰ ਆ, ਪੜ੍ਹੇ ਲਿਖੇ, ਹਰ ਇੱਕ ਬੱਚੇ ਦੀ ਫੀਲਿੰਗ ਸਮਝਦੇ ਆ, ਆਪਦੇ ਬੱਚੇ ਨੂੰ ਪੁੱਛ ਕੇ ਕਰਦੇ ਉਹ ਜੋ ਕੰਮ ਕਰਦੇ ਆ। ਇਹ ਮੇਰੀ ਥਿੰਕਿੰਗ ਹੈ ਜੀ ਵੀ ਮੈਂ ਆਪਦੇ ਬੱਚਿਆਂ 'ਤੇ ਨਾ ਤਾਂ ਮਾਂ ਹੋਣ ਦਾ ਹੱਕ ਕਦੇ ਜਤਾਇਆ, ਨਾ ਜਤਾਵਾਂ। ਮੁੰਡੇ ਨੂੰ ਵੀ ਅਥੋਰਟੀ ਹੈ ਵੀ ਉਹਨੂੰ ਕਿਹੋ ਜਿਹੀ ਕੁੜੀ ਚਾਹੀਦੀ ਹੈ ਅਤੇ ਬੇਟੀ ਨੂੰ ਵੀ ਅਥੋਰਟੀ ਹੈ ਵੀ ਉਹਨੂੰ ਕਿਹੋ ਜਿਹਾ ਜੀਵਨ ਸਾਥੀ ਚਾਹੀਦਾ।
ਜੇ ਮੈਂ ਉਹਨਾਂ ਨੂੰ ਪੜ੍ਹਾਇਆ ਲਿਖਾਇਆ ਵਿਚਾਰਿਆਂ ਨੂੰ ਅਤੇ ਉਹਨਾਂ ਦੀ ਜ਼ਿੰਦਗੀ ਬਣਾਈ ਹੈ, ਅਤੇ ਐਂਡ 'ਤੇ ਆ ਕੇ ਮੈਂ ਉਹਨਾਂ ਦੀ ਜ਼ਿੰਦਗੀ ਖਰਾਬ ਨਹੀਂ ਕਰਦੀ। ਕੁਦਰਤ ਮਾਲਕ ਵਾਹਿਗੁਰੂ ਨੇ ਜੋ ਲਿਖਿਆ ਉਹ ਹੋ ਜੇ, ਆਪਾਂ ਨੂੰ ਕੋਈ ਚੱਕਰ ਨਹੀਂ। ਪਰ ਬੱਚਿਆਂ ਨੂੰ ਆਪਾਂ ਜ਼ਰੂਰ ਕਹਾਂਗੇ ਵੀ ਬੱਚੋ, ਜਿਹੋ ਜਿਹੀ ਤੁਹਾਡੀ ਗੁੰਜਾਇਸ਼ ਹੈ, ਜਿਵੇਂ ਤੁਹਾਡਾ ਮਨ ਕਰਦਾ ਵੀ ਸਾਨੂੰ ਐਂ ਹੋਣਾ ਚਾਹੀਦਾ, ਵੀ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡਾ ਉਵੇਂ ਹੀ ਕਰਾਂਗੇ। ਅਤੇ ਬੱਚਿਆਂ ਨੂੰ ਮੈਂ ਪਹਿਲਾਂ ਵੀ ਕਿਹਾ ਵੀ ਬਾਹਲਾ ਡਰਾ ਕੇ ਨਾ ਰੱਖਿਆ ਕਰੋ। ਜ਼ਿਆਦਾ ਡਰਾਉਂਗੇ ਬੱਚਿਆਂ ਨੂੰ ਨਾ, ਉਹ ਗਲਤ ਡਿਸੀਜਨ ਲੈ ਜਾਂਦੇ ਹੁੰਦੇ ਆ, ਅਤੇ ਫਿਰ ਭਰਨੀਆਂ ਵੀ ਆਪਾਂ ਨੂੰ ਮਾਂ ਪਿਓ ਨੂੰ ਪੈਂਦੀਆਂ। ਕਿਉਂ? ਕਿਉਂਕਿ ਬੱਚਾ ਤਾਂ ਬੱਚਾ ਹੁੰਦਾ ਅਤੇ ਉਹਦਾ ਜਿਹੜਾ ਹਰਜਾਨਾ ਹੁੰਦਾ ਉਹ ਆਪਾਂ ਮਾਂ ਪਿਓ ਭੁਗਤਦੇ ਹਾਂ। ਸੋ ਇਹ ਗੱਲਾਂ ਮੈਂ ਤੁਹਾਨੂੰ ਤਾਂ ਕਹਿ ਰਹੀ ਹਾਂ ਵੀ ਆਪਣੇ ਬੱਚਿਆਂ ਦੇ ਨਾਲ ਇੰਨਾ ਕੁ ਜੁੜ ਕੇ ਰਹੋ ਵੀ ਤੁਹਾਡੇ ਬੱਚੇ ਤੁਹਾਨੂੰ ਬੇਗਾਨਾ ਤਾਂ ਛੱਡ, ਤੁਹਾਨੂੰ ਐ ਮਾਂ ਪਿਓ ਵੀ ਨਾ ਸਮਝਣ, ਤੁਹਾਨੂੰ ਇੱਕ ਆਪਦਾ ਭੈਣ ਭਰਾ ਫਰੈਂਡ ਸਮਝਣ। ਇਹ ਗੱਲਾਂ ਜ਼ਰੂਰੀ ਨੇ ਵੀਰੇ। ਪਿਆਰ ਕਿਉਂ ਟੁੱਟ ਰਿਹਾ? ਪਿਆਰ ਟੁੱਟਣ ਦਾ ਕਾਰਨ ਕੀ ਆ? ਬਾਹਲੀ ਈਗੋ, ਬਾਹਲੀਆਂ ਆਕੜਾਂ ਕਰਨ ਲੱਗ ਗਏ ਤੁਸੀਂ। ਥੋੜ੍ਹਾ ਬਹੁਤਾ ਸੋਚਿਆ ਕਰੋ। ਮੈਂ ਠੀਕ ਹੈ, ਮੈਂ ਹੁਣ ਮੈਨੂੰ ਉਮਰ ਦੇ ਹਿਸਾਬ ਨਾਲ ਲਾ ਲਓ ਦਵਾਈਆਂ, ਮੈਂ ਗੁੱਸੇ ਹੋ ਜਾਂਦੀ ਹਾਂ, ਮੈਂ ਖਿਝ ਵੀ ਜਾਂਦੀ ਹਾਂ। ਮੈਂ ਨਹੀਂ ਹੈਗਾ ਮੈਂ ਨਹੀਂ ਖਿਝਦੀ, ਖਿਝ ਵੀ ਜਾਂਦੀ ਹਾਂ, ਚਿੜ ਵੀ ਜਾਂਦੀ ਹਾਂ, ਸਾਰਾ ਕੁਛ ਹੋ ਜਾਂਦੀ ਹਾਂ। ਪਰ ਮੈਂ 2 ਕੁ ਮਿੰਟਾਂ ਬਾਅਦ ਬਹਿ ਕੇ ਜ਼ਰੂਰ ਸੋਚਦੀ ਹਾਂ ਵੀ ਯਾਰ ਮੈਂ ਗਲਤ ਤਾਂ ਨਹੀਂ ਬੋਲਿਆ। ਜੇ ਮੈਨੂੰ ਪਤਾ ਲੱਗ ਜੇ ਨਾ ਵੀ ਮੈਂ ਗਲਤ ਬੋਲਿਆ, ਵੀ ਹਾਂ ਮੈਂ ਬਿਨ ਮਤਲਬ ਹੀ ਉਹਦੇ ਗਲ ਪਈ ਜਾਂ ਆਪਦੇ ਮੁੰਡੇ ਦੇ ਗਲ ਪਈ ਜਾਂ ਬੇਟੀ ਦੇ ਜਾਂ ਘਰ 'ਚ ਕੋਈ ਹੋਰ ਮੈਂਬਰ ਹੋਇਆ, ਤਾਂ ਮੈਂ 2 ਕੁ ਮਿੰਟਾਂ ਬਾਅਦ ਕਹਿ ਦਿੰਦੀ ਹਾਂ ਵੀ ਸੌਰੀ, ਵੀ ਮੈਨੂੰ ਪਤਾ ਨਹੀਂ ਲੱਗਿਆ ਗੱਲ ਗਲਤ ਹੈ, ਮੈਂ ਤੈਨੂੰ ਨਹੀਂ ਸੀ ਕਹਿਣੀ, ਵੀ ਮੈਂ ਆਪਦੀ ਗਲਤੀ ਮੰਨ ਲੈਂਦੀ ਹਾਂ। ਇਹ ਵੀ ਮੇਰਾ ਦਿਲੋਂ ਅਸੂਲ ਹੈ ਵੀ ਜੇ ਮੈਂ ਕਿਸੇ ਨੂੰ ਟੋਕਦੀ ਰੋਕਦੀ ਹਾਂ ਤਾਂ ਮੈਂ ਆਪਦਾ ਹੱਕ ਜਤਾ ਕੇ ਟੋਕਦੀ ਰੋਕਦੀ ਹੁੰਦੀ ਹਾਂ। ਊਂ ਤਾਂ ਮੈਂ ਟੋਕਦੀ ਨਹੀਂ ਕਿਸੇ ਨੂੰ ਵੀਰੇ, ਆਪਣਾ ਕੀ ਹੱਕ ਹੈ ਕਿਸੇ 'ਤੇ। ਹਾਂ, ਜੇ ਮੈਂ ਕਈ ਵਾਰੀ ਓਵਰ ਚੱਲ ਜਾ ਤਾਂ ਮੈਂ 5-10 ਮਿੰਟਾਂ ਬਾਅਦ ਮੈਨੂੰ ਪਤਾ ਲੱਗ ਜਾਂਦਾ ਵੀ ਇੱਥੇ ਮੈਂ ਗਲਤ ਬੋਲੀ ਯਾਰ, ਨਹੀਂ ਬੋਲਣਾ ਚਾਹੀਦਾ ਸੀ, ਤੇ ਜਾ ਕੇ ਉਹਦੇ ਕੋਲੇ ਮੈਂ ਇਹੀ ਗੱਲ ਕਹਿ ਦਿੰਦੀ ਹਾਂ ਵੀ ਮੈਥੋਂ ਸੌਰੀ, ਵੀ ਆਹ ਮੈਂ ਤੈਨੂੰ ਨਹੀਂ ਸੀ ਕਹਿਣਾ ਕਿਹਾ ਹੈਗਾ, ਅਤੇ ਮੂਹਰਲਾ ਖੁਸ਼ ਹੋ ਜਾਂਦਾ। ਅਤੇ ਜਾਂਦਾ ਕੀ ਹੈ ਵੀਰੇ, ਇੱਕ ਸੌਰੀ ਸ਼ਬਦ ਕਹਿਣ ਨਾਲ ਕੀ ਘਟ ਜਾਂਦਾ ਆਪਣਾ? ਮੈਨੂੰ ਐਂ ਦੱਸੋ ਪਹਿਲਾਂ ਤਾਂ, ਮੈਨੂੰ ਇਹ ਗੱਲ ਦਾ ਜਵਾਬ ਦਿਓ। ਇੰਨੀਆਂ ਆਕੜਾਂ 'ਚ ਨਾ ਰਿਹਾ ਕਰੋ ਵੀ ਤੁਹਾਡੇ ਰਿਸ਼ਤੇ ਖਤਮ ਹੋ ਜਾਣ। ਠੀਕ ਹੈ, ਉੱਥੇ ਆਕੜ ਕਰਨ ਦਾ ਤੁਹਾਡਾ ਹੱਕ ਬਣਦਾ ਜਿੱਥੇ ਕੋਈ ਤੁਹਾਨੂੰ ਪਰੇਸ਼ਾਨ ਕਰਦਾ, ਤੰਗ ਕਰਦਾ, ਤੁਹਾਡੀਆਂ ਭਾਵਨਾਵਾਂ ਸਮਝਦਾ ਹੀ ਨਹੀਂ, ਸਾਲ ਹੀ ਸਾਲੋਂ ਸਾਲ ਹੀ ਟੱਪ ਜਾਂਦੇ, ਉਹ ਬੰਦਾ ਨਹੀਂ ਚੇਂਜ ਹੁੰਦਾ, ਉੱਥੇ ਤੁਹਾਡਾ ਹੱਕ ਬਣਦਾ ਗੁੱਸਾ ਕਰਨ ਦਾ। ਹਾਂ, ਜਾਇਜ਼ ਆ ਤੁਹਾਡੀ ਗੱਲ ਫਿਰ, ਕਿਉਂਕਿ ਫਿਰ ਤਾਂ ਉਹ ਗੱਲ ਹੋ ਗਈ, ਪੱਥਰ 'ਤੇ ਪਾਣੀ ਪਾਏ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਤੁਹਾਡਾ ਸਰਦਾ ਥੋੜ੍ਹਾ ਬਹੁਤ ਸਰਦਾ ਤਾਂ ਆਪਣੇ ਬੱਚੇ ਬਾਹਰ 'ਚ ਬਿਲਕੁਲ ਨਾ ਭੇਜੋ, ਆਪਣੇ ਬੱਚਿਆਂ ਨੂੰ ਆਪਣੇ ਕੋਲੇ ਰੱਖੋ। ਮੈਂ ਬਾਹਲੀ ਸਿਆਣੀ ਨਹੀਂ, ਪਰ ਮੈਂ ਤੁਹਾਨੂੰ ਇੰਨੀ ਗੱਲ ਜ਼ਰੂਰ ਕਹੂੰਗੀ ਵੀ ਇੱਕ ਲੋਕਾਂ ਮਗਰ ਲੱਗ ਕੇ, ਲੋਕਾਂ ਦੀ ਰੀਸ ਕਰਕੇ ਤਾਂ ਆਪਦੇ ਬੱਚੇ ਬਿਲਕੁਲ ਨਾ ਬਾਹਰ ਭੇਜੋ। ਜਿਹਦਾ ਸਰਦਾ ਪਲੀਜ਼ ਸਾਰੋ। ਮੇਰੇ ਦੋਨੇ ਬੱਚੇ ਫੁੱਲ ਪੜ੍ਹੇ ਲਿਖੇ ਆ, ਦੋਨਾਂ ਦੇ ਫੁੱਲ ਬੈਂਡ ਸੀ। ਮੈਂ ਚੌੜ ਕਰਦੀ ਨੇ ਕਹਿ ਦੇਣਾ ਵੀ ਬੈਂਡ ਲੈਣੇ ਬਹੁਤ ਔਖੇ ਆ, ਬੈਂਡ ਬਹੁਤ ਔਖੇ ਆ ਲੈਣੇ, ਬੈਂਡ ਘੱਟ ਜਾਂਦੇ ਆ, ਬੈਂਡ ਬਾਹ ਹੋ ਜਾਂਦੇ ਆ। ਮੈਂ ਵੀ ਕਰੀ ਜਾਂਦੀ ਜਾਣ ਕੇ। ਅਤੇ ਗੁੜੀਆ ਜਦੋਂ ਆਪਦੀ ਜੋਬ 'ਤੇ ਲੱਗ ਗਈ ਸੀ, ਆਪ ਤਾਂ ਕਮਾਉਣ ਲੱਗ ਗਈ ਸੀ, ਉਹਨੇ ਮੈਨੂੰ ਪੇਪਰ ਕੱਢ ਕੇ ਮੇਰੇ ਮੂਹਰੇ ਧਰਤਾ। ਕਹਿੰਦੀ ਮੰਮੀ ਐਸੀ ਗੱਲ ਨਹੀਂ ਵੀ ਅਸੀਂ ਬੈਂਡ ਨਹੀਂ ਲੈ ਸਕਦੇ, ਅਸੀਂ ਬਹੁਤ ਪੜ੍ਹਾਈ ਕੀਤੀ ਹੈ, ਬਹੁਤ ਮਿਹਨਤ ਕੀਤੀ ਆ। ਚੱਕ, ਕਹਿੰਦੀ ਮੰਮੀ ਬੈਂਡ ਬੂੰਡ ਨਾ ਮੈਨੂੰ ਕਹੀਂ। ਮੈਂ ਉਹਨੂੰ ਕਿਹਾ ਤੂੰ ਕਿਉਂ ਇੰਨਾ 13-14 ਹਜ਼ਾਰ ਖਰਾਬ ਕੀਤਾ? ਕਹਿੰਦੀ ਮੰਮੀ ਮੈਨੂੰ ਐਸੀ ਮੇਰੀ ਮੰਮੀ ਦੇ ਦਿਲ 'ਚ ਐ ਨਾ ਰਹਿ ਜਾਏ ਵੀ ਮੇਰੇ ਬੱਚੇ ਨਲਾਇਕ ਆ। ਮੈਂ ਕਿਹਾ ਨਹੀਂ, ਮੈਂ ਤਾਂ ਤੁਹਾਨੂੰ ਮਜ਼ਾਕ ਕਰਦੀ ਹੁੰਦੀ ਹਾਂ।
ਬਾਹਰ ਭੇਜ ਲਓ ਬੱਚੇ, ਠੀਕ ਆ, ਭੇਜੋ, ਕੋਈ ਚੱਕਰ ਨਹੀਂ, ਪਰ ਉਹ ਭੇਜੋ ਵੀਰੇ ਜਿਹਨਾਂ ਦਾ ਜਮੇ ਨਹੀਂ ਸਰਦਾ। ਜੇ ਤੁਹਾਡੇ ਘਰੇ ਦੋ ਵਕਤ ਦੀ ਰੋਟੀ ਰੱਬ ਨੇ ਵਧੀਆ ਦਿੱਤੀ ਹੋਈ ਹੈ ਨਾ, ਤੁਹਾਡੇ ਕੋਲੇ ਥੋੜ੍ਹੀ ਜਿਹੀ ਪੈਲੀ ਵੀ ਹੈਗੀ ਹੈ ਅਤੇ ਤੁਸੀਂ ਮਿਹਨਤੀ ਹੋ, ਤਾਂ ਵੀਰੇ ਸੇਮ ਕੰਮ ਹੀ ਕੈਨੇਡਾ 'ਚ ਹੈ। ਮੈਨੂੰ ਇੰਨੀ ਭੁੱਖ ਨਹੀਂ ਹੈਗੀ, ਮੈਂ ਦਿਲੋਂ ਕਹਿਣੀ ਆ, ਜੇ ਇੰਨੀ ਭੁੱਖ ਨਹੀਂ ਹੈਗੀ ਵੀ ਮੈਂ ਮੇਰੀ ਕੁੜੀ ਨੂੰ ਜਾਂ ਮੁੰਡੇ ਨੂੰ ਕਹਿ ਵੀ ਤੁਸੀਂ ਬਾਹਰ ਵਗ ਜਾਓ, ਮੈਨੂੰ ਪੈਸਿਆਂ ਦੀ ਲੋੜ ਆ, ਨਾ ਯਾਰ, ਮੈਨੂੰ ਤਾਂ ਐਂ ਲੱਗਦਾ ਮੇਰੀ ਪ੍ਰਾਪਰਟੀ ਮੇਰੇ ਬੱਚੇ ਹੈ। ਉਹ ਸੈਟਿੰਗ ਵੀ ਕਰ ਰਹੇ ਆ। ਉਹ ਮਾਲਕ ਕਹਿੰਦਾ ਨਾ ਵੀ ਜਿਵੇਂ ਤੁਸੀਂ ਸੈਟਿੰਗ ਕਰਨਾ ਚਾਹੁੰਦੇ ਹੋ ਤੇ ਰੱਬ ਤੁਹਾਡੀ ਆਪ ਸੈਟਿੰਗ ਕਰਾਉਂਦਾ, ਹੋ ਵੀ ਜਾਂਦੀ ਹੈ, ਐਸੀ ਗੱਲ ਨਹੀਂ, ਹੋ ਜਾਂਦੀ ਹੈ। ਮਾੜਾ ਸਮਾਂ ਵੀ ਟੱਪ ਜਾਂਦਾ, ਜੇ ਤੁਹਾਡੇ 'ਤੇ ਮਾੜਾ ਆਉਂਦਾ ਤਾਂ ਡਰਿਆ ਨਾ ਕਰੋ, ਟੱਪ ਜਾਂਦਾ। ਇੰਨਾ ਛੇਤੀ ਘਬਰਾ ਜਾਂਦੇ ਹੋ ਵੀ ਮਾੜਾ ਸਮਾਂ ਕਿਉਂ ਆਇਆ। ਮਾੜਾ ਅਤੇ ਚੰਗਾ ਤਾਂ ਜ਼ਿੰਦਗੀ 'ਚ ਹੈਗਾ ਹੀ ਹੈਗਾ ਜੀ। ਬੇਟੀ ਹੈ ਵਧੀਆ, ਚੰਡੀਗੜ੍ਹ ਲੱਗ ਗਈ, 32-35 ਹਜ਼ਾਰ ਰੁਪਈਆ ਆਪਦਾ ਲਈ ਜਾਂਦੀ ਹੈ, ਉਹ ਕੈਨੇਡਾ ਨਾਲੋਂ ਘੱਟ ਹੈ। ਨਾਲੇ ਮੇਰੀਆਂ ਨਿਗਾਹ 'ਚ ਮੈਨੂੰ ਆ ਕੇ ਮਿਲ ਜਾਂਦੀ ਹੈ ਜਦੋਂ ਕਹਿ ਦਿਆਂ। ਮੁੰਡਾ ਸੀ, ਮੁੰਡੇ ਨੂੰ ਬੱਚੇ ਨੇ ਦੀਪੂ ਸੀ, ਦੀਪੂ ਥੋੜ੍ਹਾ ਜਿਹਾ ਹੋਰ ਆ, ਤੁਹਾਨੂੰ ਮੈਂ 20 ਵਾਰੀ ਕਿਹਾ ਵੀ ਦੀਪੂ ਹੋਰ ਹੀ ਮਤੇ ਦਾ, ਵੀ ਜਿਹਨੇ ਕਹਿੰਦੇ ਨੇ ਆਪਾਂ ਇੱਕ ਵੀ ਆਪਣੇ ਆਪ 'ਚ ਮਗਨ ਰਹਿਣ ਵਾਲਾ ਬੱਚਾ, ਉਹ ਦਿਲਚਸਪੀਆਂ ਉਹਦਾ ਮਤਲਬ ਉਹ ਬਾਹਲਾ ਨਹੀਂ ਸੋਚਦਾ ਸੱਚਦਾ। ਜਿਵੇਂ ਆਪਾਂ ਕਹਿ ਦਈਏ ਇੱਕ ਜਵਾਕ ਤਾਂ ਸੋਚ ਕੇ ਜਾਂਦਾ ਵੀ ਮੈਂ ਕਰਨਾ, ਇਹਨੂੰ ਤਾਂ ਬਸ ਐਂ ਜਿਹਾ ਹੋ ਜਾਂਦਾ ਕਦੇ ਕਦੇ ਕਰੇਜ ਹੀ ਉੱਠ ਖੜ੍ਹਦਾ। ਇਹਦਾ ਕੈਨੇਡਾ ਜਾਣ ਦਾ ਨਹੀਂ ਸੀ, ਇਹਦਾ ਆਸਟ੍ਰੇਲੀਆ ਜਾਣ ਦਾ ਸੀਗਾ। ਇਹਨੇ ਪੂਰਾ 8 ਦਿਨ ਮੇਰੇ ਨਾਲ ਲੜਾਈ ਰੱਖੀ ਹੈ, 8 ਦਿਨ ਰੁੱਸਿਆ ਰਿਹਾ, ਰੋਟੀ ਖਾ ਲੈਂਦਾ ਸੀ, ਪੈ ਜਾਂਦਾ ਸੀ, ਮੇਰੇ ਨਾਲ ਬੋਲਦਾ ਤੱਕ ਨਹੀਂ ਸੀ ਵੀ ਤੂੰ ਮੈਨੂੰ ਬਾਹਰ ਨਹੀਂ ਜਾਣ ਦਿੰਦੀ। ਫਿਰ ਮੈਂ ਇੱਕ ਦਿਨ ਉਹਨੂੰ ਬਹਿ ਕੇ ਸਮਝਾਇਆ, ਮੈਂ ਕਿਹਾ ਪੁੱਤ ਤੇਰਾ ਬਾਹਰ ਤੂੰ ਇਹੀ ਦੇਖਣਾ ਨਾ ਬਾਹਰਲੀ ਦੁਨੀਆ ਹੈਗੀ। ਕਹਿੰਦਾ ਹਾਂ ਮੰਮੀ। ਮੈਂ ਕਿਹਾ ਤੇਰੀ ਐਜੂਕੇਸ਼ਨ ਬਹੁਤ ਵਧੀਆ ਪੁੱਤ, ਤੂੰ ਬਹੁਤ ਪੜ੍ਹ ਰਿਹਾ, ਤੂੰ ਕਿਤੇ ਟੂਰਿਸਟ ਵੀਜ਼ਾ ਲਵਾ ਲਈ, ਫਿਰ ਕਿੱਡੀ ਕੁ ਗੱਲ ਹੈ, ਤੂੰ ਦੁਨੀਆ ਹੀ ਦੇਖਣੀ ਆ ਬਾਹਰਲੀ, ਤੂੰ ਟੂਰਿਸਟ 'ਤੇ ਮਹੀਨਾ ਲਾ ਆਈਂ, ਪਰ ਮੇਰਾ ਪੁੱਤ ਬਣ ਕੇ ਆਪਣਾ ਪੰਜਾਬ ਛੱਡ ਕੇ ਨਾ ਜਾ। ਕਹਿੰਦਾ ਮੰਮੀ ਤੂੰ ਵੀ ਕਿਉਂ ਨਹੀਂ ਜਾਣ ਦਿੰਦੀ? ਮੈਂ ਕਿਹਾ ਪੁੱਤ ਇਹਦਾ ਕਾਰਨ ਇਹ ਹੈ, ਮੈਨੂੰ ਲੋਕਾਂ ਦਾ ਨਹੀਂ ਪਤਾ, ਮੈਨੂੰ ਮੇਰੀ ਸੋਚ ਦਾ। ਮੈਂ ਸੋਚਦੀ ਵੀ ਸਾਰੇ ਪੰਜਾਬ 'ਚੋਂ ਇਹ ਸੋਚ ਕੇ ਜਾਈ ਜਾਣਗੇ ਵੀ ਪੰਜਾਬ 'ਚ ਤਾਂ ਕੁਛ ਹੈ ਹੀ ਨਹੀਂ, ਪੰਜਾਬ 'ਚ ਕਿਉਂ ਨਹੀਂ ਯਾਰ। ਪੰਜਾਬ ਦੇ ਵਿੱਚ ਜੇ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, ਨਸ਼ਾ ਸਾਰੇ ਕਿਤੇ ਹੈ। ਜੇ ਮਿਹਨਤ ਦੀ ਗੱਲ ਕਰਦੇ ਹੋ, ਮਿਹਨਤ ਸਾਰੇ ਕਿਤੇ ਕਰਨੀ ਪੈਂਦੀ ਹੈ, ਕੈਨੇਡਾ 'ਚ ਵੀ ਕਰਨੀ ਪੈਂਦੀ ਹੈ, ਅਮਰੀਕਾ ਜਿੱਥੇ ਵੀ ਵਗ ਜਾਓ ਕਰਨੀ ਪੈਂਦੀ ਹੈ, ਉਹ ਇੰਡੀਆ 'ਚ ਵੀ ਕਰਨੀ ਪੈਂਦੀ ਹੈ। ਮੈਂ ਕਹਿੰਦੀ ਹਾਂ ਇੰਡੀਆ ਦੀ ਮਿਹਨਤ ਸੌਖੀ ਹੈ, ਲੈ ਕੇ 20 ਮਣ ਕਣਕ ਸਿੱਟ ਲਓ, ਸਾਲ ਭਰ ਨਹੀਂ ਮੁੱਕਦੀ, ਟੈਨਸ਼ਨ ਤਾਂ ਨਹੀਂ ਤੁਹਾਨੂੰ। ਸਬਜ਼ੀਆਂ ਤੁਹਾਡੀਆਂ ਇੱਥੇ 5-4 ਰੁਪਈਏ ਕਿੱਲੋ ਵੀ ਮਿਲ ਜਾਂਦੀਆਂ, ਕੰਪਰੋਮਾਈਜ਼ ਨਹੀਂ ਕਰਨੇ ਪੈਂਦੇ ਇੰਡੀਆ 'ਚ ਇੰਨੇ ਜਿੰਨੇ ਬਾਹਰ ਕਰਨੇ ਪੈਂਦੇ ਆ। ਸੋ ਮੇਰੀ ਰਿਕੁਐਸਟ ਹੈ ਵੀ ਜਿਨ੍ਹਾਂ ਦਾ ਸਰਦਾ ਉਹ ਬੱਚੇ ਬਿਲਕੁਲ ਨਾ ਬਾਹਰ ਭੇਜਿਆ ਕਰੋ, ਆਪਣੇ ਬੱਚਿਆਂ ਨੂੰ ਆਪਦੇ ਕੋਲੇ ਰੱਖਿਆ ਕਰੋ, ਅੱਖਾਂ ਦੇ ਸਾਹਮਣੇ ਰੱਖਿਆ ਕਰੋ। ਹੁਣ ਦੀਪੂ ਆ, ਦੀਪੂ ਦੀ ਲਾਅ ਕਲੀਅਰ ਹੋ ਜਾਣੀ ਹੈ, ਦੀਪੂ ਵਕੀਲ ਬਣ ਜੂ। ਮਾੜੇ ਤੋਂ ਮਾੜਾ ਵਕੀਲ ਵੀ ਆਪਦਾ ਖਰਚਾ ਕੱਢਦਾ, ਸਿੱਧੀ ਜਿਹੀ ਗੱਲ ਹੈ ਵੀ 20-50 ਹਜ਼ਾਰ ਕਮਾਉਣਾ ਵਕੀਲ ਲਈ ਕੋਈ ਵੱਡੀ ਗੱਲ ਨਹੀਂ ਹੁੰਦਾ, ਨੋਰਮਲੀ ਕਹਿ ਰਹੀ ਹਾਂ। ਵਕੀਲ ਤਾਂ ਬਹੁਤ ਕਮਾ ਰਹੇ ਆ, ਪਰ ਆਪਾਂ ਤਾਂ ਦੀਪੂ ਨੂੰ ਇਹੀ ਸਿੱਖਿਆ ਦਿੱਤੀ ਹੈ ਵੀ ਪੁੱਤ ਆਪਣੇ ਵਕੀਲ ਪੁਣੇ ਹੋਣ ਦਾ ਕਦੇ ਫਾਇਦਾ ਨਹੀਂ ਚੱਕਣਾ, ਲੋਕ ਸੇਵਾ ਕਰਨੀ ਹੈ। ਇਹ ਨਹੀਂ ਹੈਗਾ ਕੋਈ ਮਾੜਾ ਬੰਦਾ ਤੇਰੇ ਕੋਲੇ ਆ ਗਿਆ, ਉਹਦਾ ਕੇਸ ਪੜ੍ਹਨਾ, ਦੇਖਣਾ ਵੀ ਇਹ ਸਹੀ ਹੈ ਜਾਂ ਗਲਤ ਹੈ। ਜੇ ਬੰਦਾ ਸਹੀ ਹੈ ਪੁੱਤ, ਮੈਂ ਕਿਹਾ ਤੂੰ ਨੋਰਮਲ ਫੀਸ ਲੈ ਲਿਆ ਕਰੀਂ, ਇਹ ਨਾ ਉਹਦੀ ਭੁੱਖ ਨਾ ਵਧਾ ਲਈ ਤੂੰ, ਐਨੀ ਭੁੱਖ ਨਾ ਵਧਾਈ ਵੀ ਤੂੰ ਕੋਈ ਵਕੀਲਾਂ ਤੋਂ ਲੋਕ ਡਰਨ ਲੱਗ ਜਾਂਦੇ ਆ ਵੀ ਵਕੀਲ ਤਾਂ ਐਂ ਕਰ ਦੇਣਗੇ ਜੀ, ਵਕੀਲ ਤਾਂ ਖਹਿੜਾ ਨਹੀਂ ਛੱਡਦੇ। ਇਹ ਗੱਲਾਂ ਅਸੀਂ ਵੀ ਸੁਣਦੇ ਹਾਂ, ਸਾਡੇ ਨਾਲ ਫੇਸ ਹੋਈਆਂ। ਮੈਂ ਕਿਹਾ ਪੁੱਤ ਬਣ ਕੇ ਐਸਾ ਵਕੀਲ ਬਣੀਂ ਵੀ ਤੈਥੋਂ ਲੋਕ ਡਰਨ ਨਾ, ਤੈਨੂੰ ਪਿਆਰ ਕਰਨ ਵੀ ਯਾਰ ਫਲਾਨੇ ਵਕੀਲ ਕੋਲੇ ਚੱਲਦੇ ਹਾਂ ਵੀ ਉਹਦੀਆਂ ਫੀਸ ਜਾਇਜ਼ ਹੈ ਉਹਨੇ। ਮੈਂ ਕਿਹਾ ਆਪਦਾ ਖਰਚਾ ਪਾਣੀ, ਆਪਦੀ ਮਿਹਨਤ ਕੱਢ ਲਿਆ ਕਰੀਂ ਪੁੱਤ।
ਕਿਸੇ ਗਰੀਬ ਦਾ ਇੰਨਾ ਫਾਇਦਾ ਨਾ ਚੱਕੀਂ, ਮੈਂ ਕਿਹਾ ਵੀ ਅਗਲੇ ਦੀ ਜ਼ਮੀਨ ਹੀ ਪਕਾ ਦੇ। ਕਿਉਂਕਿ ਕੇਸ ਵਿੱਚ ਬਹੁਤ ਮਾੜੇ ਵੀ ਹੁੰਦੇ ਆ, ਜਿਹੜੇ ਝੂਠੇ ਪਏ ਹੁੰਦੇ ਆ ਲੋਕਾਂ ਤੋਂ, ਸਾਥੋਂ ਵੱਧ ਕੇ ਕੌਣ ਜਾਣਦਾ, ਵਿੱਚ ਲੋਕਾਂ ਦੇ ਝੂਠੇ ਕੇਸ ਪਏ ਹੁੰਦੇ ਆ, ਜਿਨ੍ਹਾਂ ਨੂੰ ਲੜਦੇ ਲੜਦੇ ਵਿਚਾਰੇ ਜੱਗ ਤੋਂ ਤੁਰ ਜਾਂਦੇ ਆ, ਕੋਈ ਮੂੰਹ ਸਿਰ ਨਹੀਂ ਬਣਦਾ, ਲੜਨਾ ਵੀ ਪੈਂਦਾ ਉਹਨਾਂ ਨੂੰ। ਅਤੇ ਆਪਾਂ ਦੀਪੂ ਨੂੰ ਗੁਰੂ ਮਹਾਰਾਜ ਨੂੰ ਜਾਣ ਕੇ ਕਹਿੰਦੇ, ਇਹੋ ਸਿੱਖਿਆ ਦਿੱਤੀ ਆ ਵੀ ਪੁੱਤਰ ਵਕੀਲ ਬਣ ਜੀਂ, ਆਪਦਾ ਖਰਚਾ ਪਾਣੀ ਹੀ ਕੱਢਣਾ ਪੁੱਤ, ਇੰਨਾ ਲਾਲਚ ਨਾ ਕਰੀਂ, ਇੰਨੇ ਸ਼ੌਂਕ ਨਾ ਪਾਲ ਲਈਂ ਮੈਂ ਤਾਂ ਫਲਾਨੀ ਗੱਡੀ ਲੈਣੀ ਆ ਲੋਕਾਂ ਦੇ ਗਲ ਘੋਟ ਕੇ। ਮੈਂ ਕਿਹਾ ਪੁੱਤ, ਬਾਬੇ ਨਾਨਕ ਨੇ ਕਿਹਾ ਵੀ ਕਿਸੇ ਦਾ ਖੂਨ ਚੂਸ ਕੇ ਕਦੇ ਕੁਛ ਬਣਾਉਣਾ ਨਹੀਂ ਚਾਹੀਦਾ। ਮੈਂ ਕਿਹਾ ਉਹ ਖੂਨ ਹੀ ਬਣ ਜਾਂਦਾ ਫਿਰ ਘਰੇ। ਜਿਵੇਂ ਬਾਬੇ ਨਾਨਕ ਨੇ ਇੱਕ ਰੋਟੀ 'ਚੋਂ ਦੁੱਧ ਕੱਢਿਆ ਸੀ, ਇੱਕ 'ਚੋਂ ਖੂਨ, ਉਹਦਾ ਮਤਲਬ ਪਤਾ ਕੀ ਸੀ? ਦੁੱਧ ਰੋਟੀ 'ਚੋਂ ਨਿਕਲਣ ਦਾ ਮਤਲਬ ਕੀ ਸੀ? ਵੀ ਇਹਨੇ ਮਿਹਨਤ ਕੀਤੀ ਹੋਈ ਹੈ, ਖੂਨ ਵਾਲਾ ਵੀ ਇਹਨੇ ਚੂਸਿਆ ਲੋਕਾਂ ਦਾ। ਮੈਂ ਕਿਹਾ ਪੁੱਤ, ਇਹ ਕੰਮ ਨਾ ਕਰੀਂ। ਮੇਰੇ ਦੋ ਬੱਚੇ ਆ ਜੀ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਹੈ, ਠੀਕ ਹੈ, ਕੋਈ ਮੈਨੂੰ ਗਲਤ ਸਮਝੇ, ਚੰਗਾ ਸਮਝੇ ਜੀ, ਤਾਂ ਮੈਂ ਫਰਕ ਨਹੀਂ ਕਰਦੀ, ਕਿਉਂਕਿ ਮੈਂ ਵਾਹ ਵਾਹ ਕਰਾਉਣ ਵਾਸਤੇ ਤਾਂ ਵੀਡੀਓ ਹੀ ਨਹੀਂ ਪਾਉਂਦੀ ਵੀ ਕੋਈ ਮੇਰੀ ਵਾਹ ਵਾਹ ਕਰੇ। ਆਪਾਂ ਤਾਂ ਆਪਦੇ ਮਾਲਕ ਨੂੰ ਜਾਣ ਕੇ ਜੋ ਬੋਲੀ ਜਾਂਦੇ ਹਾਂ, ਜੋ ਸੱਚ ਹੁੰਦਾ ਉਹ ਬੋਲੀ ਜਾਂਦੇ ਹਾਂ। ਆਪਾਂ ਨੂੰ ਪਤਾ ਵੀ ਆਪਾਂ ਸੱਚ ਬੋਲ ਰਹੇ ਹਾਂ, ਅਤੇ ਸਰਟੀਫਿਕੇਟ ਤਾਂ ਵੀਰੇ ਇੱਥੇ ਕਿਸੇ ਨੂੰ ਮਿਲਦਾ ਨਹੀਂ ਸੱਚ ਝੂਠ ਦਾ। ਆਪਾਂ ਆਪਣੀ ਬੇਟੀ ਨੂੰ ਵੀ ਕਿਹਾ ਵੀ ਤੂੰ ਮਿਹਨਤ ਕਰ ਰਹੀ ਹੈ, ਤੇਰੇ ਸੁਪਨੇ ਆ ਵੀ ਮੈਂ ਕੋਈ ਵਧੀਆ ਜੋਬ 'ਤੇ ਅਫਸਰ ਲੱਗਾਂ। ਉਹਨੂੰ ਵੀ ਕਿਹਾ ਹੋਇਆ ਵੀ ਬੇਟੇ, ਹੋ ਸਕਦਾ ਦੁਨੀਆ 'ਚ ਭਲਾ ਕਰੀਂ, ਕਿਸੇ ਗਰੀਬ ਦੀ ਹੈਲਪ ਕਰੀਂ, ਕਿਸੇ ਕੁੜੀ ਨੂੰ ਲੋੜ ਹੈ, ਉਹਨੇ ਪੜ੍ਹਨਾ ਵਿਚਾਰੀ ਨੇ, ਅਤੇ ਮਾੜੇ ਹਾਲਾਤ ਉਹਨੂੰ ਪੜ੍ਹਨ ਨਹੀਂ ਦਿੰਦੇ, ਪੁੱਤ ਬਣ ਕੇ ਉਹਨੂੰ ਪੜ੍ਹਾਈਂ। ਜਿੰਨੇ ਆਪਾਂ ਜੋਗੇ ਹਾਂ ਪੁੱਤ, ਉਹ ਕੰਮ ਆਪਾਂ ਕਰਾਂਗੇ ਕਰਾਂਗੇ। ਤਾਂ ਕੁੜੀ ਦੀ ਵੀ ਮੇਰੀ ਦੀ ਇਹੋ ਹੀ ਸਿੱਖਿਆ ਵਿਚਾਰੀ ਦੀ। ਕਹਿੰਦੀ ਮੰਮੀ ਮੈਂ ਤੂੰ ਇਹ ਤਾਂ ਸੋਚੀ ਵੀ ਨਾ ਕਦੇ, ਕਹਿੰਦੀ ਵੀ ਮੈਂ ਕੋਈ ਚੰਗੇ ਅਹੁਦੇ 'ਤੇ ਬਾਗੀ ਅਤੇ ਵੀ ਮੈਂ ਇਹ ਸੋਚੂ, ਕਹਿੰਦੀ ਮੇਰੇ ਦਿਲ 'ਚ ਇਹ ਹੋਊ ਵੀ ਮੈਂ ਹੈਲਪ ਕਰਨੀ ਆ ਲੋਕਾਂ ਦੀ। ਜ਼ਿੰਦਗੀ ਜਿਉਂ, ਮੈਂ ਕਿਹਾ ਜ਼ਿੰਦਗੀ ਜਿਉਣ ਆਏ ਹਾਂ ਜੱਗ 'ਤੇ, ਨਾ ਕਿ ਲੋਕਾਂ ਦੀ ਜ਼ਿੰਦਗੀ ਹਰਾਮ ਕਰਨ ਵਾਸਤੇ ਆਏ ਹਾਂ ਆਪਾਂ ਇੱਥੇ। ਅੱਧਿਆਂ ਕੋਲੇ ਤਾਂ ਪੈਸਾ ਆ ਜੇ, ਪੈਸੇ ਦਾ ਇੰਨਾ ਕੁ ਮਾਣ ਕਰ ਜਾਂਦੇ ਆ, ਉਹ ਮਾੜੇ ਬੰਦੇ ਨੂੰ ਜਿਉਣ ਹੀ ਨਹੀਂ ਦਿੰਦੇ, ਭਲੇ ਤਾਂ ਤੁਸੀਂ ਦੂਰ ਦੀ ਗੱਲ ਹੈ। ਉਹ ਮਾੜੇ ਬੰਦੇ ਨੂੰ ਬਾਰ-ਬਾਰ ਰਿਲੀਜ਼ ਕਰਾਉਂਦੇ ਆ ਵੀ ਤੇਰੇ 'ਚ ਆਹ ਕਮੀ ਹੈ, ਤੂੰ ਮਾੜਾ। ਉਹਦੇ ਕੋਲੇ ਪੈਸਾ ਹੁੰਦਾ ਨਾ, ਉਹਦਾ ਦਿਮਾਗ ਕੰਮ ਕਰਦਾ। ਕਹਿੰਦੇ ਪੈਸਾ ਇਹ ਚੀਜ਼ ਹੈ ਕਿ ਕਮਲੇ ਬੰਦੇ ਦਾ ਵੀ ਦਿਮਾਗ ਬਣਾ ਦਿੰਦਾ। ਉਹ ਫਿਰ ਆਪਣੇ ਵਰਗਿਆਂ ਨੂੰ ਰਾਇ ਦਿੰਦਾ, ਤੈਨੂੰ ਅਕਲ ਨਹੀਂ, ਫਿਰ ਤੈਥੋਂ ਤਾਂਹੀਓ ਨਹੀਂ ਐਂ ਹੋਇਆ, ਤੂੰ ਐਂ ਨਹੀਂ ਸੀ ਗਿਰਨਾ, ਤੂੰ ਐਂ ਕਰਤਾ, ਤੇਰੇ ਇਸ ਕਮੀਆਂ ਕਰਕੇ ਤੇਰੇ ਨਾਲ ਐਂ ਹੋਇਆ। ਸੋ ਪਲੀਜ਼ ਵੀਰੇ, ਗਿਆਨ ਨਾ ਦਿਆ ਕਰੋ, ਕਿਉਂਕਿ ਇੱਕ ਤਾਂ ਉਹ ਬੰਦਾ ਪਹਿਲੀ ਗਰੀਬੀ ਨਾਲ ਲੜ ਰਿਹਾ ਹੁੰਦਾ, ਤੁਸੀਂ ਮਦਦ ਤਾਂ ਉਹਦੀ ਕਰਦੇ ਨਹੀਂ, ਕੋਈ ਹੈਲਪ ਤਾਂ ਉਹਦੀ ਕਰਦੇ ਨਹੀਂ ਵਿਚਾਰੇ ਦੀ, ਉੱਤੋਂ ਉਹਨੂੰ ਟੌਰਚ ਕਰਦੇ ਹੋ ਵੀ ਤੂੰ ਗਲਤ ਹੈ। ਅਤੇ ਕਈ ਵਾਰੀ ਉਹਦੀ ਔਲਾਦ ਕੋਲੇ ਬੈਠੀ ਹੁੰਦੀ ਹੈ, ਅਗਾਂਹ ਉਹਦੀ ਔਲਾਦ ਖਰਾਬ ਹੋਵੇ ਤਾਂ ਔਲਾਦ ਵੀ ਕਹਿਣ ਲੱਗ ਜਾਂਦੀ ਹੈ, ਤੈਨੂੰ ਫਲਾਨਾ ਕਹਿ ਕੇ ਤਾਂ ਗਿਆ, ਤੈਥੋਂ ਐਂ ਨਹੀਂ ਹੋਇਆ, ਤੂੰ ਆਹ ਨਹੀਂ ਬਣਾਇਆ, ਤੂੰ ਐਂ ਨਹੀਂ ਬਣਾਇਆ। ਮਾਂ ਪਿਓ ਕਦੇ ਨਹੀਂ ਚਾਹੁੰਦਾ ਵੀ ਮੇਰੇ ਜਵਾਕ ਦਾ ਕੁਛ ਬਣੇ ਨਾ। ਮਾਂ ਪਿਓ ਫੁੱਲ ਜ਼ੋਰ ਲਾ ਦਿੰਦਾ ਵੀ ਮੇਰੇ ਬੱਚਿਆਂ ਦਾ ਕੁਛ ਬਣ ਜੇ, ਬਣ ਜੇ। ਪਰ ਜੇ ਮਾੜਾ ਹਾਲਾਤ ਚੱਲ ਰਿਹਾ ਹੋਵੇ, ਤੁਹਾਡੇ ਕੋਲੇ ਕੁਛ ਹੈ ਨਹੀਂ, ਤਾਂ ਉਹ ਕਿੱਥੋਂ ਬਣਾ ਦੂ ਵਿਚਾਰਾ। ਸੋ ਇੱਦਾਂ ਦੀਆਂ ਚੀਜ਼ਾਂ 'ਚ ਨਾ ਪਿਆ ਕਰੋ ਵੀ ਫਲਾਣੇ ਨੇ ਉਹ ਬਣਾ ਤਾ, ਤੂੰ ਨਹੀਂ ਬਣਾਇਆ। ਨਹੀਂ ਯਾਰ, ਆਪਣੇ ਮਾਂ ਪਿਓ ਨੂੰ ਇੰਨਾ ਥੱਲੇ ਨਾ ਸੁੱਟਿਆ ਕਰੋ। ਮਾਂ ਪਿਓ ਕਦੇ ਮਾੜਾ ਨਹੀਂ ਹੁੰਦਾ, ਮਾਂ ਪਿਓ ਬਹੁਤ ਕੋਸ਼ਿਸ਼ ਕਰਦਾ। ਮੇਰੀ ਕੋਸ਼ਿਸ਼ ਹੈ ਲਾ, ਮੇਰਾ ਵੀ ਦਿਲ ਕਰਦਾ ਵੀ ਮੈਂ ਇੰਨੀ ਮਿਹਨਤ ਕਰਾਂ, ਇੰਨੀ ਮਿਹਨਤ ਕਰਾਂ, ਮੈਂ ਦੀਪੂ ਲਈ ਕੁਛ ਕਰਦਾ।
ਦਿਲ ਸਭ ਦਾ ਕਰਦਾ ਹੁੰਦਾ ਵੀਰੇ, ਕੋਈ ਕਮਲਾ ਨਹੀਂ ਹੁੰਦਾ। ਠੀਕ ਆ, ਗਰੀਬੀ ਕਿਸੇ ਦੇ ਗਲ ਪੈ ਜੇ ਤੇ ਉਹ ਬੰਦਾ ਕਮਲਾ, ਸਭ ਤੋਂ ਵੱਧ ਕਮਲਾ ਬਣ ਜਾਂਦਾ ਉਹ। ਉਹਦੀ ਵਿਚਾਰੇ ਦੀ ਇੱਕ ਚੰਗੀ ਗੱਲ ਨੂੰ ਵੀ ਲੋਕ ਹਾਸੇ 'ਚ ਲੈ ਲੈਂਦੇ ਆ ਤੇ ਇਹੀ ਗੱਲ ਅੱਗੋਂ ਸੁਣਨ ਨੂੰ ਆਉਂਦੀ ਹੈ, ਇਹਨੂੰ ਕੀ ਪਤਾ, ਇਹ ਤੋਂ ਆਪਦਾ ਕਰਜ਼ਾ ਤਾਂ ਲਹਿੰਦਾ ਨਹੀਂ। ਇਹ ਲੋਕ ਨਾ ਇੱਕ ਇੱਕ ਬੰਦੇ ਨੂੰ ਨਾਮ ਹੀ ਦੇ ਦਿੰਦੇ ਆ। ਸੋ ਇਹ ਗੱਲਾਂ ਨਾ ਕਰਿਆ ਕਰੋ ਵੀਰੇ, ਮੈਂ ਚੀਜ਼ਾਂ ਹੰਢਾਈਆਂ ਹੋਈਆਂ। ਕਦੋਂ ਤੁਸੀਂ ਮੁੱਠੀ 'ਚ ਹੋ ਜਾਂਦੇ ਹੋ ਤੇ ਕਦੋਂ ਤੁਹਾਨੂੰ ਤਾਹਾਂ ਕਰ ਦਿੰਦਾ ਰੱਬ, ਤੁਹਾਨੂੰ ਕਿਸੇ ਨੂੰ ਨਹੀਂ ਪਤਾ ਇਸ ਚੀਜ਼ ਦਾ। ਮੈਂ ਮਾੜਾ ਸਮਾਂ ਵਾਰ-ਵਾਰ ਕਹਿਣੀ ਆ ਵੀ ਬਹੁਤ ਮਾੜਾ ਸਮਾਂ ਦੇਖਿਆ, ਬਹੁਤ ਮਾੜਾ ਸਮਾਂ ਦੇਖਿਆ, ਪਰ ਅੱਜ ਮੈਨੂੰ ਐਂ ਲੱਗਦਾ ਵੀ ਮੇਰੇ ਕਣ ਕਣ ਦੇ ਵਿੱਚ ਮਹਾਰਾਜ ਦਾ ਵਾਸ ਹੈ, ਗੁਰੂ ਮਹਾਰਾਜ ਮੇਰੇ ਨਾਲ ਨੇ। ਮੈਂ ਕਿਸੇ ਕੰਮ ਲਈ ਸੋਚ ਲਾਂ, ਪਰਮਾਤਮਾ ਮੇਰੇ ਉਹ ਕੰਮ 'ਚ ਮੈਂ ਇਹੋ ਜਿਹੇ ਸੋਚਦੀ ਰਹਿ ਜਾਂਦੀ ਤੇ ਪਰਮਾਤਮਾ ਨੂੰ ਲੱਗੇ ਲੈ ਜਾਂਦੇ, ਫਿਰ ਮੈਂ ਮੁੜ ਹੀ ਨਹੀਂ ਸਕਦੀ। ਵੀ ਇੰਨਾ ਵਧੀਆ, ਇੰਨਾ ਵਧੀਆ ਫੀਲ ਹੁੰਦਾ। ਉਹਦਾ ਕਾਰਨ ਪਤਾ ਕੀ ਹੈ? ਪਾਠ ਕਰਨਾ। ਮੈਂ ਵਿਚਾਰੀ ਮੰਜੇ 'ਚ ਪਈ ਵੀ ਪਾਠ ਕਰਦੀ ਹੁੰਦੀ ਸੀ, ਕਦੇ ਵਾਹਿਗੁਰੂ ਨਾਲ ਲੜੀ ਨਹੀਂ। ਜਮੈਣ ਮੇਰਾ ਸਰੀਰ ਆਰੀ ਇੰਨਾ ਹੋ ਗਿਆ ਸੀ, ਮੈਥੋਂ ਉੱਠ ਕੇ ਫਲੱਸ਼ ਜਾਇਆ ਨਹੀਂ ਸੀ ਜਾਂਦਾ, ਮੇਰਾ ਬੇਟਾ ਲੈ ਕੇ ਜਾਂਦਾ ਸੀ ਮੈਨੂੰ। ਤਾਂ ਵੀ ਆਪਾਂ ਇੱਕ ਵਾਹਿਗੁਰੂ ਦਾ ਪਾਠ ਕਰਨਾ, ਖੁਸ਼ ਰਹਿਣਾ ਤੇ ਦਿਲ 'ਚ ਇੱਕ ਵਧੀਆ ਐਨ ਫੀਲ ਹੁੰਦੀ। ਜਮਾਂ ਮੰਜੇ 'ਚ ਪੈ ਗਈ ਸੀ, 32 ਕਿੱਲੋ ਭਾਰ ਰਹਿ ਗਿਆ ਸੀ ਮੇਰੇ 'ਚ, ਤਾਂ ਵੀ ਐਂ ਕਹਿ ਜਾਂਦੀ, ਲੈ ਵਾਹਿਗੁਰੂ ਨੇ ਪਾਇਆ। ਕਦੇ ਡਰੀ ਨਹੀਂ ਸੀ ਵੀ ਮੈਂ ਮਰ ਨਾ ਜਾਵਾਂ। ਮੈਂ ਕਹਿੰਦੀ ਲੈ ਵਾਹਿਗੁਰੂ ਨੇ ਮੰਜੇ 'ਚ ਪਾਇਆ, ਉਹੀ ਕੱਢ ਲੂਗਾ। ਤੇ ਕੱਢਿਆ ਫਿਰ ਉਹਨੇ ਬਿਨਾਂ ਦਵਾਈਆਂ। ਐਡੀ ਭੈੜੀ ਬਿਮਾਰੀ ਲੱਗੀ ਹੋਵੇ, ਪੇਟ ਦੀ ਅਲਸਰ ਹੋਵੇ, ਬਿੰਦੇ ਬਿੰਦੇ ਬੰਦੇ ਨੂੰ ਬਲੱਡ ਆਉਂਦਾ ਹੋਵੇ, ਫਲੱਸ਼ ਦੇ ਵਿੱਚ ਜਾਂਦਾ ਹੋਵੇ, ਤੇ ਉਹ ਵਾਹਿਗੁਰੂ ਦੇ ਭਾਣੇ 'ਚ ਮੰਨ ਕੇ ਪੈ ਗਿਆ ਹੋਵੇ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਮੈਥੋਂ ਨਹੀਂ ਐਡਾ ਮਹਿੰਗਾ ਇਲਾਜ ਕਰਾਈਦਾ, ਵਾਹਿਗੁਰੂ ਲਈ ਜਾ ਭਰਾਵਾ, ਕਿੰਨਾ ਕੁ ਚਿਰ ਜਿਉਂ ਲਾਂਗੇ ਐਡੇ ਮਹਿੰਗੇ ਇਲਾਜ ਨਾਲ? ਜਿੱਥੇ ਤੁਹਾਡਾ 8-10 ਹਜ਼ਾਰ ਮਹੀਨੇ ਦਾ ਲੱਗਦਾ, ਤੁਹਾਡੇ ਕੋਲੇ 8, 10, 100 ਰੁਪਈਆ ਵੀ ਹੈ ਨਹੀਂ, ਤੇ ਉੱਥੇ ਕੀ ਕਰੋਗੇ? ਆਪਾਂ ਤੱਕ ਕੇ ਮੰਜੇ 'ਚ ਪੈ ਗਏ ਸੀ ਵੀ ਮਾਲਕਾ ਮੈਥੋਂ ਤਾਂ ਨਹੀਂ ਇਲਾਜ ਕਰਾਇਆ ਜਾਂਦਾ ਅਲਸਰ ਦਾ, ਐਡਾ ਮਹਿੰਗਾ ਇਲਾਜ ਮਾਲਕਾ ਮੈਂ ਨਹੀਂ ਕਰਾ ਸਕਦੀ, ਲੈ ਜਾ ਯਾਰ। ਕਿੰਨਾ ਮੈਂ ਇਹ ਸੋਚ ਕੇ ਪੈ ਗਈ ਸੀ, ਕੋਈ ਗੱਲ ਨਹੀਂ, ਜਦੋਂ ਜ਼ਿੰਦਗੀ ਜਿਉਣੀ ਆਪਾਂ ਪੈਸਾ ਇੰਨਾ ਪੈਸਾ ਲਾ ਕੇ ਮੁੱਲ ਜ਼ਿੰਦਗੀ ਲੈਣੀ ਆ, ਫਿਰ ਕਰਾਉਣਾ ਕੀ ਇਹੋ ਜਿਹੀ ਜ਼ਿੰਦਗੀ ਤੋਂ? ਆਪਾਂ ਮੌਜ ਨਾਲ ਪੈ ਗਏ ਵਾਹਿਗੁਰੂ ਦੇ ਸਹਾਰੇ ਵੀ ਲੈ ਪਰਮਾਤਮਾ ਤੂੰ ਹੀ ਆ। ਚੱਕ ਲਿਆ ਫਿਰ ਉਹਨੇ, ਕੱਢ ਲਿਆ ਅਲਸਰਾਂ ਉਲਸਰਾਂ ਚੋਂ, ਆਪੇ ਕੱਢਿਆ। ਦੇਸੀ ਨੁਸਖੇ ਬੈਠੀ ਵਰਤੀ ਗਈ ਆ ਵਿਚਾਰੀ ਵੀ ਆਹ ਨਹੀਂ ਖਾਣਾ, ਦੁੱਧ ਛੱਡਤਾ ਸੀ, ਮਾੜੀ ਮੋਟੀ ਰੋਟੀ ਖਾ ਲੈਂਦੀ ਸੀ। 3 ਮਹੀਨੇ ਮੰਜੇ 'ਚ ਪਈ ਰਹੀ ਆ ਇਕੱਠੀ, ਚੱਕ ਲਿਆ ਫਿਰ ਉਹਨੇ, ਬਿਨਾਂ ਦਵਾਈਆਂ ਤੋਂ ਕਰਿਆ ਇਲਾਜ ਉਹਨੇ। ਫਿਰ ਤੁਸੀਂ ਦੇਖ ਲਓ, ਜਪਜੀ ਸਾਹਿਬ ਕਰੀ ਗਏ ਆਪਾਂ, ਚੌਪਈ ਸਾਹਿਬ ਕਰੀ ਗਏ। ਬਹੁਤ ਕੰਡੀਸ਼ਨ ਆ ਜਾਂਦੀ ਸੀ, ਦਰਦ ਵੀ ਹੁੰਦਾ ਸੀ ਮੇਰੇ, ਪਰ ਫਿਰ ਵੀ ਕਹਿੰਦੀ ਸੀ ਕੋਈ ਗੱਲ ਨਹੀਂ ਵਾਹਿਗੁਰੂ, ਕਿਉਂਕਿ ਮੌਤ ਮੂਤ ਤੋਂ ਫਿਰ ਮੈਨੂੰ ਡਰ ਹੀ ਨਹੀਂ ਸੀ ਲੱਗਿਆ। ਮੈਂ ਕਿਹਾ ਜਦੋਂ ਜ਼ਿੰਦਗੀ ਮੁੱਲ ਦੀ ਹੈ ਫਿਰ ਫਾਇਦਾ ਕੀ ਹੈ ਇੱਥੇ ਜਿਉਂ ਕੇ ਵੀ ਕੀ ਕਰਨਾ? 8-10 ਹਜ਼ਾਰ ਰੁਪਈਆ ਕੌਣ ਲਾਊ ਮਹੀਨੇ ਤੇ ਮੇਰੇ ਤੇ? ਪੈ ਗਈ ਸੀ ਆਪਾਂ ਤਾਂ ਰੱਬ ਦਾ ਭਾਣਾ ਮੰਨ ਕੇ ਵੀ ਲਓ ਵਾਹਿਗੁਰੂ ਤੇਰੀ ਮਰਜ਼ੀ ਆ, ਜਿਵੇਂ ਕਰਨਾ ਕਰ ਲਾ। ਤੇ ਵਾਹਿਗੁਰੂ ਕਹਿੰਦਾ ਤੂੰ ਫਿਕਰ ਹੀ ਕਾਹਦਾ ਕਰਦੀ ਆ, ਮੈਂ ਹੈਗਾ ਤੇਰੇ ਨਾਲ। ਨਹਾਤਾ ਮੈਥੋਂ ਜਾਂਦਾ ਨਹੀਂ ਸੀ ਵਿਚਾਰੀ ਚੋਂ, ਕਿਉਂ ਤੁਹਾਡੇ ਕੋਲ ਝੂਠ ਮਾਰਾਂ।
ਕਦੇ ਨਾ ਕਦੇ ਜਵਾਕ ਵਿਚਾਰੇ ਗਿੱਲਾ ਕੱਪੜਾ ਮੇਰੇ ਪਿੰਡੇ 'ਤੇ ਮਾਰ ਦਿੰਦੇ ਸੀ, ਕੱਪੜੇ ਚੇਂਜ ਕਰ ਦਿੰਦੇ ਸੀ ਮੇਰੇ। ਵਾਹਿਗੁਰੂ ਦੇ ਲੜ ਲੱਗ ਗਏ, ਆਪਾਂ ਪਾਠ ਕੀਤਾ। ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਲੜ ਨਹੀਂ ਛੱਡਿਆ, ਮੈਂ ਹਾਰ ਨਹੀਂ ਮੰਨੀ। ਇਹ ਨਹੀਂ ਕਿਹਾ ਵੀ ਤੂੰ ਮੈਨੂੰ ਮੰਜੇ 'ਚ ਪਾਤਾ, ਮੈਂ ਨਹੀਂ ਤੈਨੂੰ ਮੰਨਦੀ। ਇਹ ਗੱਲ ਮੈਂ ਨਹੀਂ ਕਦੇ ਕਹੀ ਵੀ ਮੈਂ ਨਹੀਂ ਤੈਨੂੰ ਮੰਨਦੀ, ਮੈਂ ਨਹੀਂ ਗੁਰੂ ਘਰ ਜਾਂਦੀ। ਬਹੁਤੇ ਲੋਕ ਅੱਕ ਜਾਂਦੇ ਆ, ਰੱਬ ਨਾਲ ਹੀ ਲੜਨ ਪੈ ਜਾਂਦੇ। ਰੱਬ ਨਾਲ ਨਾ ਲੜਿਆ ਕਰੋ, ਤੁਹਾਡੇ ਨਾਲ ਹੁੰਦਾ। ਫੀਲ ਕਰੋ ਪਹਿਲਾਂ ਤਾਂ ਉਹਨੂੰ, ਹੁੰਦਾ ਫੀਲ। ਅੱਖਾਂ ਬੰਦ ਕਰਕੇ ਦੇਖ ਲਓ, ਤੁਹਾਨੂੰ ਲੱਗਿਆ ਕਰੂ। ਹੁਣ ਮੈਂ ਤੁਹਾਡੇ ਨਾਲ ਗੱਲਾਂ ਕਰੀ ਜਾਂਦੀ ਹਾਂ, ਮੈਨੂੰ ਇਹ ਲੱਗਦਾ ਵੀ ਮੇਰੇ ਮਹਾਰਾਜ ਮੇਰੇ ਨਾਲ ਬੈਠੇ ਆ ਤੇ ਮੈਂ ਗੱਲਾਂ ਕਰੀ ਜਾਂਦੀ ਹਾਂ, ਤੇ ਮੈਨੂੰ ਇਕੱਲਾਪਣ ਬਿਲਕੁਲ ਮਹਿਸੂਸ ਨਹੀਂ ਹੁੰਦਾ ਇਸ ਚੀਜ਼ ਦਾ। ਖੁਸ਼ ਹਾਂ ਮੈਂ। ਇਹੋ ਜਿਹਾ ਚੱਕਿਆ ਉਹਨੇ ਮੇਰੀ ਅਲਸਰ ਉਲਸਰ ਜੀ ਪੱਟ ਕੇ ਕਿਧਰੇ ਮਾਰੀ। ਅੱਜ ਚਾਰ ਪਤਾ ਨਹੀਂ ਲੋਕਡਾਊਨ ਤੋਂ ਪਹਿਲਾਂ ਮੈਨੂੰ ਸੀਗਾ ਬਲੱਡ ਆਉਂਦਾ, ਫਲੱਸ਼ 'ਚ ਮੈਂ ਜਾਂਦੀ ਸੀ, ਉਹ ਮਾਰੀ ਉਹਨੇ ਚੱਕ ਕੇ ਮੇਰੀ ਬਿਮਾਰੀ ਜੀ ਕਿਧਰੇ। ਅੱਜ ਮੈਂ ਕੋਈ ਦਵਾਈ ਨਹੀਂ ਖਾਂਦੀ ਅਲਸਰ ਦੀ। ਤੇ ਹਾਲਾਂਕਿ ਮੈਨੂੰ ਡਾਕਟਰ ਨੇ ਕਿਹਾ ਸੀ ਵੀ ਅਲਸਰ ਦੀ ਬਿਮਾਰੀ ਹੈ, ਤੇਰੇ ਪੇਟ 'ਚ ਬਹੁਤ ਜ਼ਖਮ ਹੈ ਤੇ ਤੈਨੂੰ ਲਾਈਫ ਟਾਈਮ ਜਿੰਨਾ ਚਿਰ ਜਿਵੇਂਗੀ, ਕਹਿੰਦਾ ਤੂੰ ਦਵਾਈ ਨਹੀਂ ਛੱਡ ਸਕਦੀ, ਰੋਟੀ ਛੱਡ ਦੇਂਗੀ, ਦਵਾਈ ਨਹੀਂ ਛੱਡ ਸਕਦੀ। ਪਰ ਮੇਰਾ ਡਾਢਾ ਸਤਿਗੁਰ ਕਹਿੰਦਾ ਤੂੰ ਫਿਕਰ ਕਿਉਂ ਮੰਨਦੀ ਹੈ, ਮੈਂ ਤੇਰੇ ਨਾਲ ਆਹ ਬੈਠੀ ਹਾਂ ਵੀਰੇ, ਮੇਰੇ ਕੋਲੇ ਸਾਰੀਆਂ ਮੇਰੀਆਂ ਰਿਪੋਰਟਾਂ ਅਲਸਰ ਦੀਆਂ ਉਹ ਪਈਆਂ ਜਿਹੜੀਆਂ ਰੁਪਿੰਦਰ ਸਿੱਧੂ ਨੇ ਕੀਤੀਆਂ ਹੋਈਆਂ ਬਠਿੰਡੇ ਵਾਲੇ ਨੇ, ਉਹ ਪਈਆਂ ਸਾਈਡ 'ਤੇ ਲਾਈਆਂ। ਲੋਕਾਂ ਵਾਂਗੂ ਆਮ ਮੈਂ ਫਲੱਸ਼ 'ਚ ਹੁਣ ਇੱਕ ਵਾਰ ਜਾਂ ਦੋ ਵਾਰ ਜਾਂਦੀ ਹਾਂ, ਕੋਈ ਪਰਵਾਹ ਨਹੀਂ। ਆ ਬੈਠੇ ਹਾਂ, 4-5 ਸਾਲ ਹੋ ਗਏ, ਨਾ ਕੋਈ ਦਵਾਈ ਹੈ ਨਾ ਕੋਈ ਬੂਟੀ ਹੈ। ਕਿਉਂ ਨਹੀਂ ਪਰਮਾਤਮਾ ਪਰਮਾਤਮਾ ਹੈਗਾ, ਉਹਨੂੰ ਫੀਲ ਤਾਂ ਕਰੋ ਤੁਸੀਂ, ਸੱਚੇ ਦਿਲੋਂ ਮੰਨੋ ਤਾਂ ਸਹੀ। 2 ਦਿਨ ਮੰਨ ਕੇ ਤੀਜੇ ਦਿਨ ਉਹਨੂੰ ਕਹਿ ਦਿੰਦੇ ਮੈਂ ਨਹੀਂ ਤੈਨੂੰ ਮੰਨਦਾ, ਤੂੰ ਐ ਨਹੀਂ ਕੀਤਾ। ਯਾਰ ਇੰਨਾ ਸੌਖਾ ਪਰਮਾਤਮਾ ਨਹੀਂ ਮਿਲਦਾ, ਪਰਮਾਤਮਾ ਵੀ ਤੁਹਾਡੀ ਪ੍ਰੀਖਿਆ ਲੈਂਦਾ। ਜਿਵੇਂ ਇੱਕ ਸਾਲ ਭਰ ਤੁਸੀਂ ਪੜ੍ਹਦੇ ਹੋ ਤੇ ਤੁਹਾਨੂੰ ਪੇਪਰ ਦੇ ਕੇ ਅੱਗੇ ਲੰਘਣ ਦਿੱਤਾ ਜਾਂਦਾ, ਕੁਛ ਬੱਚੇ ਫੇਲ ਹੋ ਜਾਂਦੇ ਤੇ ਕੁਛ ਪਾਸ ਹੋ ਜਾਂਦੇ ਆ। ਸੇਮ ਪ੍ਰੋਸੈਸ ਹੈ ਪਰਮਾਤਮਾ ਦਾ ਵੀ, ਉਹ ਪ੍ਰੀਖਿਆ ਤੁਹਾਡੀ ਲੈਂਦਾ ਵੀ ਇਹ ਕਿਤੇ ਮੈਨੂੰ ਸਵਾਰਥ ਲਈ ਤਾਂ ਨਹੀਂ ਮੰਨ ਰਿਹਾ, ਕੋਈ ਸਵਾਰਥ ਤਾਂ ਨਹੀਂ ਹੈਗਾ ਇਹਦਾ। ਤੇ ਨਾਲੇ ਰੱਬ ਨੂੰ ਨਾ ਸੁਣਾਇਆ ਨਾ ਕਰੋ ਤੁਸੀਂ, ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ, ਮੈਂ ਇਸ ਪੱਖੋਂ ਔਖਾ, ਇਸ ਪਾਸੇ ਔਖਾ, ਕਿ ਉਹਨੂੰ ਸਾਰਾ ਪਤਾ ਹੁੰਦਾ ਤੁਹਾਨੂੰ ਕੀ ਚਾਹੀਦਾ। ਅੱਧੇ ਤਾਂ ਵਿਚਾਰੇ ਗੁਰੂ ਘਰ ਜਾ ਕੇ ਮੰਗੀ ਜਾਂਦੇ ਆ, ਮੈਨੂੰ ਆਹ ਦੇ ਦੇ ਜੀ, ਮੈਨੂੰ ਆਹ ਦੇ ਦੇ, ਮੇਰਾ ਆਹ ਕੰਮ ਹੋ ਜੇ। ਇਹ ਚੀਜ਼ਾਂ ਜਮ੍ਹਾਂ ਨਾ ਕਿਹਾ ਕਰੋ, ਸਿਰਫ ਜਾ ਕੇ ਮੱਥਾ ਟੇਕ ਦਿਆ ਕਰੋ। ਉਹ ਤਾਂ ਜਾਨੀ ਜਾਣ, ਉਹਨੂੰ ਕੀ ਦੱਸੋਗੇ ਤੁਸੀਂ, ਉਹਨੂੰ ਤਾਂ ਸਾਰਾ ਪਤਾ ਵੀ ਤੈਨੂੰ ਕਿਸ ਚੀਜ਼ ਦੀ ਲੋੜ ਹੈ। ਨਾਲੇ ਸਾਰੀ ਵਾਰੀ ਮੰਗਣ ਹੀ ਨਾ ਜਾਇਆ ਕਰੋ ਗੁਰੂ ਘਰ, ਕਿਤੇ ਇਹ ਸੋਚ ਕੇ ਵੀ ਵਗ ਜਾਇਆ ਕਰੋ ਵੀ ਮਹਾਰਾਜ ਮੈਂ ਸੇਵਾ ਕਰਨ ਆਇਆ, ਮੇਰਾ ਜੀਅ ਕਰਿਆ ਮੈਂ ਇੱਥੇ ਸੇਵਾ ਕਰਾਂ। ਪਹਿਲਾਂ ਮੈਨੂੰ ਗਿਆਨ ਨਹੀਂ ਸੀ, ਮੈਂ ਵੀ ਵਿਚਾਰੀ ਇਹੀ ਚੀਜ਼ਾਂ ਕਰਦੀ, ਗੁਰੂ ਘਰ ਜਾਣਾ ਕੁਛ ਨਾ ਕੁਛ ਮੰਗੀ ਜਾਂਦੀ। ਹੁਣ ਆਪਾਂ ਮੰਗਦੇ ਨਹੀਂ, ਸਿਰਫ ਸ਼ੁਕਰੀਆ ਕਰਨ ਜਾਂਦੇ ਹੁੰਦੇ ਹਾਂ ਵੀ ਮਹਾਰਾਜ ਤੇਰੀ ਮਰਜ਼ੀ ਹੈ, ਤੈਨੂੰ ਪਤਾ ਸਾਰਾ ਕੁਛ, ਤੈਨੂੰ ਕੀ ਦੱਸਣਾ, ਤੂੰ ਤਾਂ ਜਾਣੀ ਜਾਣਾ। ਮੱਥਾ ਟੇਕੀ ਦਾ, ਲੰਗਰ 'ਚ ਸੇਵਾ ਕਰੀ ਦੀ ਤੇ ਕਦੇ ਮੰਗਿਆ ਨਹੀਂ, ਕਿਉਂਕਿ ਦੱਸਣਾ ਹੀ ਕੀ ਹੈ ਉਹਨੂੰ, ਉਹਨੂੰ ਤਾਂ ਪਤਾ, ਉਹ ਤਾਂ ਆਪਣਾ ਮਾਤਾ ਪਿਤਾ, ਉਹਨੂੰ ਪਤਾ ਮੇਰੇ ਬੱਚੇ ਨੂੰ ਕਿਸੇ ਚੀਜ਼ ਦੀ ਲੋੜ ਆ, ਉਹ ਆਪ ਹੀ ਦੇ ਦਿੰਦਾ। ਆਪਾਂ ਨੂੰ ਵੀ ਪਤਾ ਉਹ ਆਪ ਹੀ ਦੇ ਰਿਹਾ। ਸੋ ਆਪਣੇ ਹੌਸਲੇ ਨੂੰ ਬਹੁਤ ਬਹੁਤਾ ਛੇਤੀ ਸੁੱਟਿਆ ਨਾ ਕਰੋ, ਥੋੜ੍ਹੇ ਜਿਹੇ ਸਟਰੋਂਗ ਬਣੋ, ਸਟਰੋਂਗ ਬਣਨ ਦੀ ਤੁਹਾਨੂੰ ਬਹੁਤ ਲੋੜ ਹੈ। ਤੇ ਅਗਲੀ ਵੀਡੀਓ 'ਚ ਆਪਾਂ ਫੇਰ ਮਿਲਦੇ ਹਾਂ, ਕੋਈ ਵਧੀਆ ਗੱਲਾਂ ਲੈ ਕੇ ਤੁਹਾਡੇ ਨਾਲ ਜ਼ਰੂਰ ਮਿਲਿਆ ਕਰਾਂਗੇ ਆਪਾਂ। ਮੇਰਾ ਵੀ ਦਿਲ ਕਰਦਾ ਤੁਹਾਡੇ ਨਾਲ ਮਿਲਣ ਨੂੰ, ਤੁਸੀਂ ਬਹੁਤ ਹੌਸਲਾ ਦਿੰਦੇ ਹੋ। ਵਾਹਿਗੁਰੂ ਤੁਹਾਡੀਆਂ ਵੀ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ। ਤੇ ਬਸ ਮੇਨ ਟੌਪਿਕ ਮੇਰਾ ਇਹੀ ਹੈ ਵੀ ਹੌਸਲਾ ਨਹੀਂ ਛੱਡਣਾ, ਹੌਸਲੇ ਨੂੰ ਥੋੜ੍ਹਾ ਜਿਹਾ ਸਟਰੋਂਗ ਬਣਾਓ ਵੀਰੇ। ਐਂ ਜ਼ਿੰਦਗੀ ਨਹੀਂ ਚੱਲਦੀ, ਐਡੀ ਸੌਖੀ ਨਹੀਂ ਹੁੰਦੀ ਵੀ ਛੱਡ ਤਾਂ ਲੜ ਪਏ ਰੱਬ ਨਾਲ ਰੁੱਸ ਗਏ, ਇਹ ਗੱਲਾਂ ਨਾ ਕਰਿਆ ਕਰੋ। ਰੱਬ ਨਾਲ ਰੁੱਸਿਆ ਨਾ ਕਰੋ, ਤੇ ਤੁਹਾਡਾ ਮਾਤਾ ਪਿਤਾ ਤੁਹਾਨੂੰ ਪਾਲਣਹਾਰ ਹੈ, ਤੇ ਪਾਲਣਹਾਰ ਨਾਲ ਕੋਈ ਰੁੱਸਦਾ ਨਹੀਂ ਹੁੰਦਾ।
ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਗਈ ਹੋਵੇ ਤਾਂ ਮੈਂ ਮਾਫੀ ਮੰਗਦੀ ਹਾਂ ਜੀ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।